ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR. ਜੇ NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਨੇ ਪਹਿਲੇ ਦਿਨ ਤੋਂ ਹਰ ਕੰਮ ਦੇ ਵਿੱਚ, ਚਾਹੇ ਸਮਾਜ ਸੇਵੀ ਦਾ ਕੰਮ ਹੋਵੇ, ਚਾਹੇ ਵਿਕਾਸ ਦਾ ਕੰਮ ਹੋਵੇ, ਵੱਡੀਆਂ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਅੱਜ ਇੱਥੇ ਬਹੁਤ ਵੱਡੀ ਮੋਟੀਵੇਟਰ ਨੂੰ ਉਤਸ਼ਾਹ ਕਰਨ ਦੇ ਲਈ, ਗੈਟ ਟੂ ਗੈਟ ਮੀਟਿੰਗ ਕਰਨ ਦੇ ਲਈ, ਨਵੇਂ ਚਿਹਰਿਆਂ ਦੇ ਨਾਲ ਮੁਲਾਕਾਤਾਂ ਕਰਨ ਦੇ ਲਈ, ਪੁਰਾਣੇ ਮੋਟੀਵੇਟਰ ਚਿਹਰਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ, ਵੱਡੇ ਉਪਰਾਲਿਆਂ ਦੇ ਸਦਕਾ ਜੇ ਆਪਾਂ ਗੱਲ ਕਰੀਏ ਬਲੱਡ ਡੋਨਰ ਕੌਂਸਲ NAWANSHAHR ਬੈਂਕ ਖੂਨਦਾਨ ਭਵਨ ਰਾਹੋਂ ਦੀ ਜੇ ਗੱਲ ਕਰੀਏ, ਰਾਹੋਂ ਰੋਡ ਦੇ ਉੱਪਰ NAWANSHAHR ਦੇ ਵਿੱਚ ਵਸਿਆ ਹੋਇਆ ਜਿਹੜਾ ਇੱਥੇ ਵੱਡਾ ਕੈਂਪ ਜਿਹੜਾ ਹੈਗਾ ਆ, ਉਹ ਅੱਜ ਮੋਟੀਵੇਟਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਖੂਨਦਾਨੀ ਪ੍ਰੇਰਕ ਜਿਹੜਾ ਹੈਗਾ ਆ, ਲਾਈਫ ਦੇ ਪੱਕੇ ਜਿਹੜੇ ਮੈਂਬਰ ਜੁੜੇ ਹੋਏ ਆ, ਜਿਹੜੇ ਮੋਟੀਵੇਟਰ ਜੁੜੇ ਹੋਏ ਆ, ਉਹਨਾਂ ਦੇ ਨਾਲ ਮੁਲਾਕਾਤਾਂ ਕਰਨ ਲਈ ਵਿਸ਼ੇਸ਼ ਤੌਰ 'ਤੇ NAWANSHAHR ਬਲੱਡ ਬੈਂਕ ਦੇ ਵਿੱਚ, ਜਿਹੜਾ ਰਾਹੋਂ ਰੋਡ ਦੇ ਵਿੱਚ ਬਹੁਤ ਪੁਰਾਣਿਆਂ ਸਮਿਆਂ ਤੋਂ ਜਾਣਿਆ ਪਹਿਚਾਣਿਆ ਜਿਹੜਾ ਬਲੱਡ ਬੈਂਕ ਹੈਗਾ ਆ, ਉਹ ਆਪ ਜੀ ਦੇ ਨਾਲ ਜਿਹੜੇ ਇੱਥੇ ਸਿੱਧੀਆਂ ਮੁਲਾਕਾਤਾਂ ਮੋਟੀਵੇਟਰਾਂ ਦੀਆਂ ਅੱਜ ਕਰਵਾਵਾਂਗੇ, ਵਿਚਾਰ ਸਾਂਝੇ ਕਰਵਾਵਾਂਗੇ। ਬਲੱਡ ਡੋਨਰ ਕੌਂਸਲਰ NAWANSHAHR ਰਾਹੋਂ ਰੋਡ ਦੇ ਉੱਪਰ ਸਥਿਤ ਇਹ ਜਿਹੜਾ ਖੂਨਦਾਨ ਭਵਨ ਹੈਗਾ ਆ, ਹਜ਼ਾਰਾਂ ਹੀ ਜ਼ਿੰਦਗੀਆਂ ਨੂੰ ਨਵੀਂ ਜ਼ਿੰਦਗੀ ਦੇਣ ਵਾਲਾ ਇਹ ਜਿਹੜਾ ਭਵਨ ਹੈਗਾ ਆ, ਇਹ ਨੌਜਵਾਨਾਂ ਦੇ ਵੱਡੇ ਉਪਰਾਲਿਆਂ ਦੇ ਸਦਕਾ, ਵਾਹ ਸੁੰਦਰ ਮੈਨੇਜਮੈਂਟ ਇੱਥੋਂ ਦੀ ਜਿਹੜੀ ਕਮੇਟੀ ਹੈਗੀ ਹੈ ਉਹਨਾਂ ਦੇ ਸਦਕਾ ਬਹੁਤ ਹੀ ਬਹੁਤ ਹੀ ਜ਼ਿਆਦਾ ਪੁਰਾਣਿਆਂ ਸਮੇਂ ਤੋਂ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ। ਚਾਹੇ ਕਿਸੇ ਵੀ ਤਰ੍ਹਾਂ ਦੀ ਬਲੱਡ ਦੀ ਲੋੜ ਕਿਸੇ ਵੀ ਵਿਅਕਤੀ ਨੂੰ ਪੈ ਜਾਂਦੀ ਹੈਗੀ, ਪਹਿਲ ਦੇ ਆਧਾਰ 'ਤੇ ਉੱਪਰ ਵੱਡਾ ਉਪਰਾਲਾ ਕਰਕੇ ਦਿਖਾਉਂਦਾ ਹੈਗਾ ਆ। ਬਲੱਡ ਦੇ ਨਾਲ ਹੀ ਪਿਆਰੇ ਸਾਥੀਓ ਦੋ ਜ਼ਿੰਦਗੀਆਂ ਬਚਦੀਆਂ। ਇੱਕ ਤਾਂ ਬਲੱਡ ਦੇਣ ਵਾਲੇ ਦੀ ਜ਼ਿੰਦਗੀ ਬਚ ਜਾਂਦੀ ਆ, ਜਿਸ ਨੂੰ ਬਲੱਡ ਚੜ੍ਹਦਾ ਉਸ ਦੀ ਵੀ ਜ਼ਿੰਦਗੀ ਬਚ ਜਾਂਦੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਰ ਇੱਕ ਪ੍ਰਾਣੀ ਨੂੰ ਆਪਣੇ ਜੀਵਨ ਦੇ ਅੰਦਰ ਬਲੱਡ ਦਾਨ ਕਰਨ ਦੇ ਲਈ ਬਲੱਡ ਦਾਨੀ ਸਵੈ ਇਸ ਖੂਨ ਜਿਹੜਾ ਹੈਗਾ ਆ ਉਹ ਦਾਨ ਜ਼ਰੂਰ ਕਰਨਾ ਚਾਹੀਦਾ। ਬਲੱਡ ਜਿਹੜਾ ਹੈਗਾ ਆ ਬਾਜ਼ਾਰ 'ਚੋਂ ਖਰੀਦਿਆ ਨਹੀਂ ਜਾਂਦਾ ਪਿਆਰੇ ਸਾਥੀਓ, ਬਲੱਡ ਮੈਨ ਟੂ ਮੈਨ ਹੀ ਇਹ ਕੰਮ ਕਰਦਾ ਹੈਗਾ ਆ। ਬਲੱਡ ਦੇ ਨਾਲ ਹਜ਼ਾਰਾਂ ਹੀ ਜ਼ਿੰਦਗੀਆਂ ਬਚਦੀਆਂ। ਬਲੱਡ ਦੀ ਕੀਮਤ ਪਿਆਰੇ ਸਾਥੀਓ ਉਦੋਂ ਪਤਾ ਲੱਗਦੀ ਆ ਜਦੋਂ ਕਿਸੇ ਵਿਅਕਤੀ ਦੇ ਉੱਪਰ ਭਾਰੀ ਪੈਂਦੀ ਹੈਗੀ ਆ। ਬਲੱਡ ਬੈਂਕਾਂ ਦੇ ਵਿੱਚ ਵੀ ਬਲੱਡ ਨਹੀਂ ਮਿਲਦਾ, ਉਦੋਂ ਸਹੀ ਮਾਇਨੇ ਦੇ ਵਿੱਚ ਪਤਾ ਲੱਗਦਾ ਕਿ ਅੱਜ ਜੇ ਬਲੱਡ ਦਾਨ ਕੀਤਾ ਹੁੰਦਾ, ਬਲੱਡ ਬੈਂਕ ਦੇ ਵਿੱਚੋਂ ਬਲੱਡ ਮਿਲ ਜਾਂਦਾ ਅਤੇ ਹਜ਼ਾਰਾਂ ਹੀ ਜ਼ਿੰਦਗੀਆਂ ਦੇ ਵਿੱਚ ਇੱਕ ਸਾਡੇ ਜੀਵ ਦੀ, ਸਾਡੇ ਪ੍ਰਾਣੀ ਦੀ, ਸਾਡੇ ਸਾਥੀ ਦੀ ਜਾਨ ਜਿਹੜੀ ਹੈਗੀ ਉਹ ਜ਼ਰੂਰ ਬਚ ਜਾਣੀ ਸੀ। ਇੱਥੋਂ ਦੀਆਂ ਮੁਲਾਕਾਤਾਂ ਕਰਵਾਵਾਂਗੇ, ਮੋਟੀਵੇਟਰਾਂ ਦੇ ਨਾਲ ਵਿਚਾਰ ਵੀ ਸਾਂਝੇ ਕਰਵਾਵਾਂਗੇ, ਜਿਨ੍ਹਾਂ ਨੇ ਬਹੁਤ ਹੀ ਵੱਡਿਆਂ ਸਮਿਆਂ ਤੋਂ ਹਮਲਾ ਮਾਰ ਕੇ ਦਿਖਾਇਆ ਕਿ ਆਪਣੇ ਸਰੀਰ ਦੇ ਵਿੱਚੋਂ ਬਲੱਡ ਦੇਣਾ ਅਤੇ ਪਿਆਰੇ ਸਾਥੀਓ ਬਲੱਡ ਦੇਣ ਦੇ ਲਈ ਵੱਡੇ ਵੱਡੇ ਕੈਂਪ ਲਗਾਉਣੇ, ਇਹ ਇੱਕ ਉਤਸ਼ਾਹ ਹੈਗਾ ਆ ਨੌਜਵਾਨਾਂ ਦੇ ਅੰਦਰ, ਵੱਧ ਚੜ੍ਹ ਕੇ ਇੱਕ ਦੂਜੇ ਤੋਂ ਮੋਹਰੇ ਤੋਂ ਮੋਹਰੇ ਹੋ ਕੇ ਬਲੱਡ ਕੈਂਪ ਲਗਵਾਉਂਦੇ ਨੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਬਲੱਡ ਜ਼ਰੂਰ ਦਾਨ ਕਰਨਾ ਚਾਹੀਦਾ। ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਵੇ, ਜਨਵਰੀ ਦਾ ਉਹ ਇਤਿਹਾਸਿਕ ਦਿਨ ਜਿਸ ਦਿਨ ਦੇ ਵਿੱਚ ਬਲੱਡ ਡੋਨਰ ਕੌਂਸਲ NAWANSHAHR ਦੇ ਵਿੱਚ ਵੱਡੀਆਂ ਮੀਟਿੰਗਾਂ ਮੋਟੀਵੇਟਰਾਂ ਦੇ ਨਾਲ ਮੁਲਾਕਾਤਾਂ ਕਰਨ ਦੇ ਲਈ, ਵਿਚਾਰ ਸਾਂਝੇ ਕਰਨ ਦੇ ਲਈ, ਆਪਸੀ ਪਰਿਵਾਰ ਦੀ ਤਰ੍ਹਾਂ ਤਾਲਮੇਲ ਬੁਲਾਉਣ ਬਣਾਉਣ ਦੇ ਲਈ ਮੀਟਿੰਗ ਰੱਖੀ ਅੱਜ ਗਈ ਆ ਬੈਂਕ ਦੇ ਅੰਦਰ। ਕੀ ਕਹਿਣਾ ਚਾਹੁੰਦੇ ਆ ਮੀਟਿੰਗ ਦੇ ਬਾਰੇ?
ਬਲੱਡ ਡੋਨਰ ਕੌਂਸਲ NAWANSHAHR ਵੱਲੋਂ ਖੂਨਦਾਨ ਭਵਨ ਦੇ ਵਿੱਚ ਅੱਜ ਜਿਹੜੇ ਸੱਜਣ ਖੂਨਦਾਨ ਕੈਂਪਾਂ ਦਾ ਆਯੋਜਿਤ ਕਰਦੇ ਹੈ ਔਰ ਜਿਹੜੇ ਕਿ ਲਾਈਫ ਮੈਂਬਰਸ ਹੈ, ਉਹਨਾਂ ਦੀ ਮੀਟਿੰਗ ਇਸ ਕਰਕੇ ਬੁਲਾਈ ਜਾਂਦੀ ਹੈ ਹਰ ਸਾਲ ਕਿ ਇਸ ਇੱਕ ਪੂਰੇ ਸਾਲ ਦੀ ਵਿਉਂਤਬੰਦੀ ਕੀਤੀ ਜਾਏ ਕਿ ਹਰ ਮਹੀਨੇ ਕਿੰਨੇ ਕੈਂਪ ਲੱਗਣੇ ਆ, ਕਿਹੜੀ ਜਗ੍ਹਾ ਦੇ ਉੱਤੇ ਕੈਂਪ ਲਗਾਏ ਜਾਣੇ ਹੈਗੇ ਆ।
ਜੀ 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 ਜੀ
ਉਸ ਸੰਬੰਧੀ 'ਚ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਹੈ ਔਰ ਮੋਟੀਵੇਟਰਸ ਜਿਹੜੇ ਕਿ ਖੂਨਦਾਨ ਕੈਂਪ ਲਗਾਉਂਦੇ ਆ, ਉਹਨਾਂ ਨੂੰ ਸਨਮਾਨਿਤ ਕਰਨ ਦਾ ਵੀ ਇਹ ਮੀਟਿੰਗ ਦੇ ਵਿੱਚ ਉਦੇਸ਼ ਹੁੰਦਾ ਹੈ।
ਜੀ ਜੀ ਜੀ
ਮੋਟੀਵੇਟਰਸ ਉਹ ਵਿਅਕਤੀ ਹੈ ਜਿਹੜੇ ਕਿ ਆਮ ਲੋਕਾਂ ਨੂੰ ਜਾਗਰੂਕ ਕਰਦੇ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਓ, ਤਾਂ ਜੋ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਬੁਝ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਿੱਚ ਸਹਾਇਤਾ ਮਿਲ ਸਕੇ।
ਜੀ
ਮੋਟੀਵੇਟਰਸ ਜਿਹੜੇ ਹੈਗੇ ਆ, ਇਹਨਾਂ ਦਾ ਬਲੱਡ ਡੋਨਰ ਕੌਂਸਲ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਕਿ ਮੋਟੀਵੇਟਰਸ ਤੋਂ ਬਗੈਰ ਬਲੱਡ ਬੈਂਕ ਦੇ ਅਸਤਿਤਵ ਦੇ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ।
ਜੀ।
ਮੋਟੀਵੇਟਰਸ ਕੈਂਪ ਲਗਵਾਉਂਦੇ ਹੈ, ਖੂਨ ਇਕੱਠਾ ਹੁੰਦਾ ਵਾ ਤਾਂ ਲੋੜਵੰਦਾਂ ਨੂੰ ਖੂਨ ਜਿਹੜਾ ਦਿੱਤਾ ਜਾਂਦਾ ਹੈਗਾ।
ਡਾਕਟਰ ਸਾਹਿਬ, ਪੰਜਾਬ ਗੌਰਮੈਂਟ ਦੀ ਗੱਲ ਕੀਤੀ ਜਾਵੇ, ਸਰਕਾਰ ਦੇ ਅਦਾਰੇ ਦੇ ਵਿੱਚ ਬਹੁਤ ਵੱਡੀ ਸੇਵਾ ਨਿਭਾਈ। ਰਿਟਾਇਰਮੈਂਟ ਤੋਂ ਬਾਅਦ ਜਿਹੜੀ ਇਸ ਬੈਂਕ ਦੇ ਅੰਦਰ ਸੇਵਾ ਕਰਦੇ ਪਏ ਹੋ, ਕਿੰਨਾ ਕੁ ਆਨੰਦ ਆਉਂਦਾ ਇਸ ਸੇਵਾ ਨੂੰ ਦੇਖਦੇ ਹੋਏ?
ਦੇਖੋ, ਖੂਨਦਾਨ ਲਹਿਰ ਜਿਹੜੀ ਹੈ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸੇਵਾ ਦਾ ਮਾਧਿਅਮ ਹੈ।
ਜੀ ਜੀ
ਸਰਕਾਰ ਦੇ ਵਿੱਚ ਵੀ ਜਿਹੜੀ ਸੇਵਾ ਨਿਭਾਈ, ਮੋਸਟਲੀ ਮੈਂ ਖੂਨਦਾਨ ਦੇ ਨਾਲ ਹੀ ਰਿਲੇਟਡ ਨਿਭਾਈ ਹੈਗੀ ਆ ਔਰ ਹੁਣ ਵੀ ਮੈਨੂੰ ਦੋਨਾਂ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਨਜ਼ਰ ਆਉਂਦਾ।
ਜੀ
ਹਰ ਇਨਸਾਨ ਜੇ ਡੈਡੀਕੇਸ਼ਨ, ਡਿਵੋਸ਼ਨ ਔਰ ਡਿਸਪਲਿਨ ਵਿੱਚ ਰਹਿ ਕੇ ਸਰਕਾਰੀ ਅਦਾਰੇ ਦੇ ਵਿੱਚ ਕੰਮ ਕਰੇ ਤਾਂ ਪਰਮਪਿਤਾ ਪਰਮਾਤਮਾ ਉਹਨੂੰ ਸਰਕਾਰੀ ਮਹਿਕਮੇ 'ਚ ਵੀ ਆਨੰਦ ਦਿੰਦਾ ਵਾ ਅਤੇ ਜੇ ਉਹੀ ਉਹਦੇ ਜੀਵਨ ਦਾ ਇੱਕ ਹਿੱਸਾ ਬਣ ਜਾਂਦਾ ਤਾਂ ਪ੍ਰਾਈਵੇਟ ਵਿੱਚ ਵੀ ਫਿਰ ਉਹ
ਜੀ ਜੀ। ਡਾਕਟਰ ਸਾਹਿਬ, ਲਾਸਟ ਸਵਾਲ, DESH SEWAK ਦੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਨੌਜਵਾਨ ਕਿਤੇ ਨਾ ਕਿਤੇ ਡਰਦੇ ਆ, ਗਲਤ ਉਹਨਾਂ ਦੇ ਅੰਦਰ ਮੈਸੇਜ ਕਨਵੇ ਹੋ ਜਾਂਦਾ ਬਲੱਡ ਨੂੰ ਲੈ ਕੇ, ਉਹਨਾਂ ਦਾ ਜਿਹੜਾ ਸੋਚਣੀ ਹੈਗੀ ਹੈ ਕਿਤੇ ਨਾ ਕਿਤੇ ਨੈਗੇਟਿਵ ਚਲੇ ਜਾਂਦੀ, ਕੀ ਕਹਿਣਾ ਚਾਹੁੰਦੇ ਉਹਨਾਂ ਦੇ ਬਾਰੇ?
DESH SEWAK ਜਿਹੜਾ ਅਦਾਰਾ ਵਾ, ਆਪਣੇ ਆਪ ਵਿੱਚ ਇੱਕ ਕ੍ਰਾਂਤੀਕਾਰੀ ਅਦਾਰਾ ਹੈ।
ਜੀ।
DESH SEWAK ਦੀ ਸਥਾਪਨਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਔਰ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਹੈਗੀਆਂ।
ਜੀ ਜੀ
DESH SEWAK ਦੇ ਨਾਲ ਜੁੜੇ ਸਰੋਤਾਵਾਂ ਨੂੰ ਇਹੀ ਬੇਨਤੀ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਓ, ਇਸ ਕਰਕੇ ਕਿ ਇਹ ਲੋਕਾਂ ਦੀ ਜ਼ਿੰਦਗੀ ਬਚਾਉਂਦਾ ਵਾ, ਪਲੱਸ ਇਸ ਕਰਕੇ ਵੀ ਕਿ ਖੂਨਦਾਨ ਜਿਹੜਾ ਹੈ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਇੱਕ ਨੇਕ ਅਤੇ ਸਭ ਤੋਂ ਵਧੀਆ ਤਰੀਕਾ ਹੈ।
ਜੀ ਜੀ।
ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਵਿਚਕਾਰ ਜੇ ਅਸੀਂ ਭੇਦਭਾਵ ਨੂੰ ਸਮਾਪਤ ਕਰਨਾ ਚਾਹੁੰਦੇ ਹਾਂ ਤੇ ਖੂਨਦਾਨ ਲਹਿਰ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਵਾ।
ਜੀ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਡਾਕਟਰ ਅਜੇ ਬੱਗਾ ਜੀ ਨੇ ਦਿਲ ਦੀਆਂ ਗਹਿਰਾਈਆਂ ਤੋਂ ਮੋਟੀਵੇਟਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਇਹ ਜਿਹੜੀ ਮੀਟਿੰਗ ਹੈਗੀ ਆ ਉਹਦੇ ਬਾਰੇ 'ਚ ਵਿਚਾਰ ਸਾਂਝੇ ਕੀਤੇ ਤੇ ਨੌਜਵਾਨ ਵੀਰਾਂ ਨੂੰ ਇਹ ਮੈਸੇਜ ਵੀ ਦਿੱਤਾ ਕਿ ਬਲੱਡ ਵੱਧ ਤੋਂ ਵੱਧ ਬਲੱਡ ਦਾਨ ਕਰੋ, ਕਿਸੇ ਵੀ ਤਰ੍ਹਾਂ ਦਾ ਨੈਗੇਟਿਵ ਸੋਚਣ ਦੀ ਲੋੜ ਨਹੀਂ ਹੈਗੀ। ਬਲੱਡ ਦੇ ਨਾਲ ਦੋ ਜ਼ਿੰਦਗੀਆਂ ਜ਼ਰੂਰ ਬਚ ਜਾਂਦੀਆਂ, ਇੱਕ ਤਾਂ ਆਪ ਦੀ ਜ਼ਿੰਦਗੀ ਬਚਦੀ ਜਿਹੜਾ ਬਲੱਡ ਦਾਨ ਕਰਦਾ, ਇਹਦੇ ਨਾਲ ਨਾਲ ਦੂਸਰਾ ਪਰਸਨ ਜਿਹਨੂੰ ਬਲੱਡ ਚੜ੍ਹਦਾ ਉਹਦੀ ਵੀ ਜ਼ਿੰਦਗੀ ਬਚਦੀ। ਡਾਕਟਰ ਸਾਹਿਬ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਉੱਤਮ ਤੇ ਮਹਾਨ ਸੇਵਾ ਤੇ ਵੱਡਾ ਕਾਰਜ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਜਿਹੜਾ ਸਹਿਯੋਗ ਹੈਗਾ ਉਹ ਦੇਣਾ ਚਾਹੀਦਾ। ਧੰਨਵਾਦ ਜੀ। ਆਪਣਾ
ਮੇਰਾ ਨਾਂ ਜੀ ਮਹਿੰਦਰਪਾਲ ਆ ਅਤੇ ਮੈਂ ਸ਼ਹੀਦ Udham Singh sports and welfare club, ਪਿੰਡ BANGA ਬੇਟ, ਜ਼ਿਲ੍ਹਾ NAWANSHAHR ਅਤੇ ਤਹਿਸੀਲ ਬਲਾਚੌਰ ਤੋਂ ਹਾਂ।
ਜਦੋਂ ਬਲੱਡ ਕੈਂਪ ਲਗਾਉਂਦੇ ਹੋ
ਹਾਂਜੀ।
ਕਿੰਨੀ ਕੁ ਖੁਸ਼ੀ ਚੜ੍ਹਦੀ ਆ, ਕਿੰਨਾ ਕੁ ਚਾਅ ਚੜ੍ਹਦਾ ਅੰਦਰ?
ਦੇਖੋ ਜੀ, ਇਹ ਇੱਕ ਜਿਹੜਾ ਬਲੱਡ ਕੈਂਪ ਆਪਾਂ ਜਿਹੜਾ ਲਗਾਉਂਦੇ ਆ, ਇਹ ਜਿਹੜਾ ਇਹ ਇਹਦੀ ਜਿਹੜੀ ਆਪਾਂ ਨੂੰ ਸਿੱਖਿਆ ਆ, ਉਹ ਆਪਣੇ ਇੱਕ ਦੂਜੇ ਵੱਲ ਦੇਖ ਕੇ ਮਿਲਦੀ ਆ ਜੀ।
ਜੀ। ਜੀ।
ਜਿਹੜਾ ਇਹ ਜਿਹੜੀ ਸੇਵਾ ਹੈ, ਸਭ ਤੋਂ ਵੱਡੀ ਸੇਵਾ ਆ। ਔਰ ਜਦੋਂ ਆਪਾਂ ਬਲੱਡ ਦਿੰਦੇ ਹਾਂ ਜੀ, ਤਾਂ ਇੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡੇ ਦਿੱਤੇ ਬਲੱਡ ਨਾਲ ਹੀ ਦੂਸਰੇ ਬੰਦੇ ਦੀ ਜ਼ਿੰਦਗੀ ਬਚਦੀ ਆ ਜੀ।
ਜੀ। ਜੀ।
ਹਾਂਜੀ।
ਮੈਂ ਵੇਖਿਆ ਕਿ ਜਿਹੜਾ ਵਿਅਕਤੀ ਬਲੱਡ ਦਾਨ ਕਰਦਾ ਆ, ਬਹੁਤ ਵੱਡਾ ਜਿਹੜਾ ਦਾਨੀ ਹੈ, ਉਹਦੀ ਆਪਣੇ ਆਪ ਦੀ ਜ਼ਿੰਦਗੀ ਵੀ ਬਚਦੀ ਹੈ ਬਲੱਡ ਦੇਣ ਦੇ ਨਾਲ।
ਹਾਂਜੀ। ਹਾਂਜੀ। ਬਿਲਕੁਲ ਜੀ। ਦੇਖੋ, ਇਹ ਜਦੋਂ ਆਪਾਂ ਬਲੱਡ ਦਿੰਦੇ ਆ, ਇਹ ਜਦੋਂ ਬਲੱਡ ਦੇ ਕੇ ਹਟਦੇ ਆ ਜੀ, ਉਦੋਂ ਚਲੋ ਕੁਛ ਕੁ ਟਾਈਮ ਲਈ ਤਾਂ ਆਪਾਂ ਨੂੰ ਲੱਗਦਾ ਕਿ ਸਾਡੇ ਸਰੀਰ 'ਚ ਕਮਜ਼ੋਰੀ ਹੈ, ਕਿਉਂਕਿ ਅਫਵਾਹਾਂ ਹੀ ਬੜੀਆਂ ਆ ਜੀ ਇਸ ਇਹ ਹਾਂਜੀ।
ਜੀ। ਜੀ, ਗਲਤ ਮੈਸੇਜ ਬਹੁਤ ਹੈ।
ਹਾਂਜੀ, ਦੇਖੋ, ਜਿਹੜੀ ਤਾਂ ਚੰਗੀ ਜਾਣਕਾਰੀ ਆ, ਉਹ ਬਹੁਤ ਘੱਟ ਲੋਕਾਂ ਤੱਕ ਪਹੁੰਚਦੀ ਆ ਅਤੇ ਜਿਹੜੀਆਂ ਅਫਵਾਹਾਂ ਆ ਜੀ, ਉਹ ਜ਼ਿਆਦਾ ਫੈਲਦੀਆਂ ਆ।
ਜੀ। ਜੀ। ਜੀ।
ਦੇਖੋ, ਮੈਂ ਲਗਭਗ ਚਾਰ ਕੈਂਪ ਲਾ ਚੁੱਕਿਆ ਜੀ ਆਪਣੇ ਕਲੱਬ ਵੱਲੋਂ ਜੀ, ਅਤੇ ਮੈਂ ਖੁਦ ਕ ਬਲੱਡ ਦਾਨ ਕਰਦਾ ਜੀ।
ਵਾਹ ਵੀ ਵਾਹ। ਜੀ।
ਦੇਖੋ, ਇੱਕ ਤਾਂ ਮੋਟੀਵੇਟਰ ਹੋਣ ਦੇ ਨਾਤੇ ਮੇਰਾ ਬਲੱਡ ਦਾਨ ਕਰਨਾ ਜ਼ਰੂਰੀ ਆ, ਕਿਉਂਕਿ ਮੈਂ ਕਰੂੰਗਾ ਤਾਂ ਹੀ ਮੇਰੇ ਵੱਲ ਦੇਖ ਕੇ ਕਰੂੰਗੇ, ਕਿਉਂਕਿ ਬਾਅਦ 'ਚੋਂ ਲੋਕ ਗੱਲਾਂ ਕਹੂੰਗੇ, ਲੈ ਜੀ ਦੂਜਿਆਂ ਤੋਂ ਦਾਨ ਕਰਵਾਈ ਜਾ ਰਿਹਾ ਅਤੇ ਆਪ ਕਰਦਾ ਨਹੀਂ ਹੈਗਾ।
ਜੀ। ਜੀ। ਕਈ ਵਾਰੀ ਵੀਰ ਜੀ ਇਸ ਤਰ੍ਹਾਂ ਹੁੰਦਾ ਕਿ ਬਲੱਡ ਜਦੋਂ ਆਪਾਂ ਰਿਸ਼ਤੇਦਾਰ ਦੇ ਲਈ ਵੀ ਲੈਂਦੇ ਆ ਜਾਂ ਬਲੱਡ ਜ਼ਿੰਦਗੀ 'ਚ ਲੈਣਾ ਪੈ ਜਾਂਦਾ, ਕਿਤੇ ਬਲੱਡ ਬੈਂਕਾਂ ਦੇ ਕੋਲੋਂ ਨਹੀਂ ਮਿਲਦਾ, ਰਿਸ਼ਤੇਦਾਰਾਂ ਦੇ ਕੋਲੋਂ ਨਹੀਂ ਮਿਲਦਾ, ਉਦੋਂ ਸਹੀ ਮਾਇਨੇ ਦੇ ਵਿੱਚ ਪਤਾ ਲੱਗਦਾ ਕਿ ਬਲੱਡ ਦੀ ਕੀਮਤ ਕੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ। ਦੇਖੋ, ਅਸਲ 'ਚ ਜਦੋਂ ਬਲੱਡ ਬੈਂਕ ਵਿੱਚ ਵੀ ਕਦੇ ਵੇਲੇ ਬਲੱਡ ਅਵੇਲੇਬਲ ਨਹੀਂ ਹੁੰਦਾ, ਬਹੁਤ ਸਾਰੇ ਇੱਦਾਂ ਦੇ ਕੇਸ ਆਏ ਆ ਜਦੋਂ ਐਮਰਜੈਂਸੀ ਲੋੜ ਪੈ ਜਾਂਦੀ ਆ, ਐਮਰਜੈਂਸੀ ਗਰੁੱਪ ਹੋ ਗਏ, ਓ ਨੈਗੇਟਿਵ ਹੋ ਗਿਆ, ਬੀ ਨੈਗੇਟਿਵ ਹੋ ਗਿਆ, ਏ ਬੀ ਨੈਗੇਟਿਵ ਹੋ ਗਿਆ।
ਬਿਲਕੁਲ ਜੀ।
ਇਹ ਜ਼ਿਆਦਾਤਰ ਬਲੱਡ ਬੈਂਕਾਂ ਵਿੱਚ ਨਹੀਂ ਹੁੰਦੇ, ਕਿਉਂਕਿ ਜਦੋਂ ਇਹਨਾਂ ਦੇ ਜਿਹੜੇ ਡੋਨਰ ਘੱਟ ਆ ਤਾਂ ਫਿਰ ਬਲੱਡ ਬੈਂਕ 'ਚ ਵੀ ਤਾਂ ਜੀ ਸਟੋਕ ਉਨਾ ਕੁ ਰਹਿਣਾ ਆ।
ਅਸਲ ਦੇ ਵਿੱਚ ਜੇ ਬਲੱਡ ਦੇਵਾਂਗੇ ਫੇਰ ਹੀ ਬਲੱਡ ਬੈਂਕ 'ਚ ਹੋਏਗਾ।
ਹਾਂਜੀ, ਬਿਲਕੁਲ। ਫੇਰ ਹੀ ਹੋਵੇਗਾ ਜੀ। ਹੋਰ ਦੇਖੋ ਜੀ, ਹਾਂਜੀ।
ਕਿਉਂਕਿ ਇੱਕ ਚੀਜ਼ ਹੋਰ ਵੀ ਆਪਾਂ ਦੇਖੀ ਹੈ, ਜਿਹੜੇ ਬਲੱਡ ਦਾਨ ਨਹੀਂ ਕਰਦੇ ਉਹ ਬਹਿਸ ਬਸਈਆ ਜ਼ਿਆਦਾ ਕਰਦੇ, ਉਹ ਲੜਾਈਆਂ ਝਗੜਿਆਂ 'ਚ ਜ਼ਿਆਦਾ ਪੈਂਦੇ।
ਹਾਂਜੀ।
ਮੈਨੂੰ ਇੰਝ ਲੱਗਦਾ ਕਿ ਉਹੀ ਰੋਕਦੇ ਆ ਕਿ ਭਾਈ ਬਲੱਡ ਨਹੀਂ ਦਾਨ ਕਰਨਾ। ਜਿਹੜੇ ਬਲੱਡ ਦਾਨ ਕਰਦੇ ਆ, ਉਹਨਾਂ ਨੂੰ ਤਾਂ ਚਾਅ ਚੜ੍ਹਦਾ ਕਿ ਇਹ ਤਾਂ ਸੇਵਾ ਉੱਤਮ ਹੈ।
ਬਿਲਕੁਲ ਜੀ, ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਚਾਹੁੰਦਾ ਜੀ, ਦੇਖੋ ਜਦੋਂ ਤਾਂ ਬਲੱਡ ਦੀ ਲੋੜ ਹੁੰਦੀ ਆ ਜੀ, ਮੰਨ ਲਓ ਅੱਜ ਮੈਂ ਦਾਨ ਕਰ ਗਿਆ ਜੀ, ਠੀਕ ਆ ਜੀ, ਮੈਨੂੰ ਲੋੜ ਆ ਤਾਂ ਮੈਨੂੰ ਉਹ ਕੁਦਰਤੀ ਤੌਰ 'ਤੇ ਮੈਨੂੰ ਜਾਂ ਤਾਂ ਡੋਨਰ ਮਿਲ ਜੂਗਾ ਜਾਂ ਬਲੱਡ ਬੈਂਕ 'ਚੋਂ ਬਲੱਡ ਮਿਲ ਜੂਗਾ, ਕਿਉਂਕਿ ਮੈਂ ਨੇਕ ਕਾਰਜ ਕੀਤਾ ਆ।
ਜੀ। ਜੀ। ਜੀ ਜੀ ਜੀ।
ਹੁਣ ਜਿਹਨੇ ਬਲੱਡ ਡੋਨੇਟ ਹੀ ਨਹੀਂ ਕਰਨਾ ਤਾਂ ਉਹ ਲੋਕਾਂ ਵਿੱਚ ਮੈਸੇਜ ਵੀ ਇਹੀ ਦਿੰਦਾ, ਨਾ ਯਾਰ ਤੂੰ ਨਾ ਡੋਨੇਟ ਕਰੀ, ਇਹ ਨਾਲ ਆਹ ਹੋ ਜਾਂਦਾ ਜਾਂ ਉਹ ਹੋ ਜਾਂਦਾ।
ਜੀ। ਇੱਕ ਹੋਰ ਵੀ ਗੱਲ ਬਹੁਤ ਵੱਡੀ ਨਜ਼ਰ ਆਉਂਦੀ ਹੈ, ਬਹੁਤ ਮੁਲਾਕਾਤਾਂ ਕਰੀਦੀਆਂ, ਜਿਹੜੇ ਬਲੱਡ ਦਾਨ ਕਰਦੇ ਆ, ਮੈਨੂੰ ਇੰਝ ਲੱਗਦਾ ਉਹਨਾਂ ਨੂੰ ਬਲੱਡ ਲੈਣ ਦੀ ਲੋੜ ਹੀ ਨਹੀਂ ਪੈਂਦੀ ਕਦੇ ਵੀ।
ਬਿਲਕੁਲ ਜੀ। ਬਿਲਕੁਲ ਜੀ, ਉਹਨਾਂ ਨੂੰ ਕੁਦਰਤੀ ਲੋੜ ਤੇ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਦੇਖੋ ਮੈਂ ਤੁਹਾਨੂੰ ਦੱਸਦਾ, ਪਹਿਲੀ ਤਾਂ ਗੱਲ ਆ ਜੀ, ਇੱਕ ਤਾਂ ਬੀ ਡੀ ਸੀ ਵੱਲੋਂ ਜਿਹੜੇ ਆਪਣੇ ਬੀ ਡੀ ਸੀ ਦੀ ਆਪਾਂ ਗੱਲ ਕਰਦੇ ਹਾਂ, ਡੋਨਰ ਕਾਰਡ ਬਣਦਾ ਜੀ ਇੱਕ।
ਜੀ। ਜੀ ਜੀ ਜੀ।
ਮੰਨ ਲਓ ਸਟੋਕ ਅਵੇਲੇਬਲ ਹੈਗਾ ਆ, ਡੋਨਰ ਕਾਰਡ ਦਿਖਾਓ, ਬਲੱਡ ਆਪਾਂ ਨੂੰ ਮਿਲ ਜਾਂਦਾ ਜੀ।
ਜੀ, ਕਿੱਡੀ ਵੱਡੀ ਸੁਵਿਧਾ ਆ ਦੇਖਿਆ ਜਾਵੇ, ਕਿੱਡਾ ਮੈਨੇਜਮੈਂਟ ਦਾ ਕਿੱਡਾ ਵੱਡਾ ਇਹ 'ਚ ਉਪਰਾਲਾ ਆ।
ਬਿ ਬਿਲਕੁਲ ਸੁਵਿਧਾ ਜੀ, ਹਾਂਜੀ। ਹਾਂਜੀ ਹਾਂਜੀ।
ਦੇਖੋ, ਉਹ ਸਾਡੇ ਲਈ ਰਾਤ ਦਿਨ ਇੱਥੇ ਸੇਵਾਵਾਂ ਕਰਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਜੋਬਾਂ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਬਿਜ਼ਨਸ ਕਰਦੇ ਹਾਂ, ਪਰ ਇੱਕ ਐਸਾ ਕੰਮ ਵੀ ਹੈ, ਰੋਟੀ ਦੇ ਨਾਲ ਨਾਲ, ਰੋਜ਼ੀ ਦੇ ਨਾਲ ਨਾਲ ਬਹੁਤ ਵੱਡੀ ਸੇਵਾ ਜਿਹੜੀ ਹੈਗੀ ਉੱਤਮ, ਉਹ ਵੀ ਕਰਦੇ ਪਏ ਨੇ।
ਹਾਂਜੀ ਹਾਂਜੀ। ਬਿਲਕੁਲ ਜੀ।
ਕੈਂਪ ਲੱਗੇ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਤੱਕ ਖੂਨਦਾਨ ਕੈਂਪਾਂ ਵਿੱਚ ਜਿਹੜੇ ਯੂਨਿਟ ਇਕੱਠੇ ਹੋਏ, ਉਹਨਾਂ ਦੀ ਗਿਣਤੀ ਦੋ ਹਜ਼ਾਰ ਚਾਰ ਸੌ ਤਰੇਹਠ ਤੇ ਸੰਸਥਾ ਵੱਲੋਂ ਲੱਗੇ ਖੂਨਦਾਨ ਕੈਂਪਾਂ ਦੀ ਗਿਣਤੀ ਸਤਾਰਾਂ ਸੌ ਅਠਾਰਾਂ ਅੱਜ ਤੱਕ ਜੋ ਹੋ ਗਈ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਤੱਕ ਮੁਫਤ ਬਲੱਡ ਗਰੁੱਪ ਕੈਂਪਾਂ ਦੀ ਗਿਣਤੀ ਸੱਤ, ਇਹ ਮੈਂ ਪਿਛਲੇ ਸਾਲ ਦੀ ਹੈ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਤੱਕ ਮੁਫਤ ਬਲੱਡ ਗਰੁੱਪਿੰਗ ਜਿਹੜੀ ਕੀਤੀ ਗਈ ਪੰਜ ਸੌ ਅੱਸੀ ਵਿਅਕਤੀਆਂ ਦੀ, ਤੇ ਸੰਸਥਾ ਵੱਲੋਂ ਲੱਗੇ ਕੁੱਲ ਬਲੱਡ ਗਰੁੱਪਿੰਗ ਕੈਂਪ ਜਿਹੜੇ ਛੇ ਸੌ ਨੱਬੇ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਤੱਕ ਸੰਸਥਾ ਦੇ ਬਣਾਏ ਗਏ ਮੋਟੀਵੇਟਰ ਦਸ, ਇਹ ਤਾੜੀਆਂ ਹੋਣੀ ਚਾਹੀਦੀਆਂ। ਇੱਕ ਸਾਲ ਦੇ ਵਿੱਚ ਦਸ ਮੋਟੀਵੇਟਰ ਇਸ ਪਰਿਵਾਰ ਦੇ ਵਿੱਚ ਹੋਰ ਵਧੇ ਨੇ। ਤੇ ਸੰਸਥਾ ਦੇ ਕੁੱਲ ਐਕਟਿਵ ਰਜਿਸਟਰਡ ਮੋਟੀਵੇਟਰ ਹੁਣ ਤਿੰਨ ਸੌ ਤਰਤਾਲੀ। ਜ਼ਰੂਰਤਮੰਦਾਂ ਤੇ ਗਰੀਬ ਮਰੀਜ਼ਾਂ ਨੂੰ ਇੱਕ ਅਪ੍ਰੈਲ ਬਾਈ ਤੋਂ ਇਕੱਤੀ ਮਾਰਚ ਜੋ ਫਾਈਨੈਂਸ਼ੀਅਲ ਈਅਰ ਹੈ, ਉਹਦੇ ਵਿੱਚ ਜੋ ਰਿਆਇਤ ਕੀਤੀ ਗਈ, ਬਲੱਡ ਬੈਂਕ ਦੇ ਵਿੱਚ ਛਿਆਨਵੇਂ ਹਜ਼ਾਰ ਪੰਜ ਸੌ ਅੱਸੀ, ਲੈਬ ਦੇ ਵਿੱਚ ਤਿੰਨ ਲੱਖ ਉਣੰਜਾ ਹਜ਼ਾਰ ਦੋ ਸੌ ਚਾਲੀ, ਕੁੱਲ ਰਿਆਇਤ ਜਿਹੜੀ ਹੈ ਉਹ ਚਾਰ ਲੱਖ ਪੰਤਾਲੀ ਹਜ਼ਾਰ ਦੀ ਇੱਕ ਸਾਲ ਦੇ ਵਿੱਚ ਹੋਈ ਲੋੜਵੰਦਾਂ ਦੀ। ਸੰਸਥਾ ਨਾਲ ਰਜਿਸਟਰਡ ਕੁੱਲ ਥੈਲੇਸੀਮੀਆ ਕ੍ਰੋਨਿਕ ਜਿਹੜੇ ਮਰੀਜ਼ ਆ, ਉਹਨਾਂ ਦੀ ਗਿਣਤੀ ਇੱਕ ਸੌ ਦਸ, ਜਿਨ੍ਹਾਂ ਤੋਂ ਜਿਨ੍ਹਾਂ ਨੂੰ ਖੂਨ ਵੀ, ਬਲੱਡ ਯੂਨਿਟ ਵੀ ਪਹਿਲ ਦੇ ਆਧਾਰ ਤੇ ਮਿਲਦੇ ਆ ਔਰ ਜਿਹੜੀ ਫੀਸ ਹੈ ਉਹ ਵੀ ਇਹਨਾਂ ਦੀ ਮਾਫ ਹੁੰਦੀ ਆ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਤੱਕ ਕੁੱਲ ਥੈਲੇਸੀਮੀਆ ਕ੍ਰੋਨਿਕ ਮਰੀਜ਼ਾਂ ਨੂੰ ਬਿਨਾਂ ਫੀਸ ਤੋਂ ਦਿੱਤੇ ਯੂਨਿਟਾਂ ਦੀ ਗਿਣਤੀ ਦੋ ਸੌ ਪੰਦਰਾਂ, ਦੋ ਸੌ ਪੰਦਰਾਂ ਯੂਨਿਟ ਜਿਹੜੇ ਇਹਨਾਂ ਨੂੰ ਮਰੀਜ਼ਾਂ ਨੂੰ ਦਿੱਤੇ ਗਏ। ਇੱਕ ਜਨਵਰੀ ਤੇਈ ਤੋਂ ਇਕੱਤੀ ਦਸੰਬਰ ਤੇਈ ਦੌਰਾਨ ਬੀਡੀਸੀ ਐਗਜ਼ੈਕਟਿਵ ਕਮੇਟੀ ਵੱਲੋਂ ਬੀਡੀਸੀ ਦੀ ਕਾਰਗੁਜ਼ਾਰੀ ਲਈ ਕੀਤੀਆਂ ਗਈਆਂ ਮੀਟਿੰਗਾਂ ਦਾ ਵੇਰਵਾ ਪੰਦਰਾਂ, ਇੱਕ ਸਾਲ ਦੇ ਵਿੱਚ ਪੰਦਰਾਂ ਮੀਟਿੰਗਾਂ ਹੋਈਆਂ ਐਗਜ਼ੈਕਟਿਵ ਦੀਆਂ। ਬੀਡੀਸੀ ਵਿੱਚ ਕੁੱਲ ਸਟਾਫ ਮੈਂਬਰਾਂ ਦੀ ਗਿਣਤੀ ਛੱਤੀ, ਇੱਕ ਮੈਨੇਜਰ, ਦੋ ਸਾਡੇ ਡਾਕਟਰ। ਅਪ੍ਰੈਲ ਬਾਈ ਤੋਂ ਇਕੱਤੀ ਮਾਰਚ ਤੇਈ ਦੌਰਾਨ ਸਟਾਫ ਸਟਾਫ ਨੂੰ ਦਿੱਤੀ ਗਈ ਸੈਲਰੀ।
ਸਾਹਿਬ, ਮਾਨਯੋਗ ਪ੍ਰਧਾਨਗੀ ਮੰਡਲ ਤੇ ਪਿਆਰੇ ਮੋਟੀਵੇਟਰ ਸਾਹਿਬਾਨ, ਸਾਡੇ ਸਲਾਹਕਾਰ, ਇਸ ਏਜੀਐਮ ਵਿੱਚ ਪਧਾਰਨ ਤੇ ਉਹਨਾਂ ਦਾ ਸਵਾਗਤ ਹੈ। ਸਾਲਾਨਾ ਇਜਲਾਸ ਵੱਡਾ ਹੁੰਦਾ, ਕਿਉਂਕਿ ਜਿਹੜਾ ਚੇਅਰਮੈਨਸ਼ਿਪ ਐਂਡ ਪਾਰਲੀਮੈਂਟਰੀ ਪ੍ਰੋਸੀਜਰ ਹੈ, ਉਹਦੇ ਮੁਤਾਬਕ ਜਨਰਲ ਹਾਊਸ ਵੱਡਾ ਹੁੰਦਾ, ਉਹ ਇੱਕ ਕਰਿੰਦੀ ਚੁਣਦਾ। ਅਸੀਂ ਕਰਿੰਦੀ ਹਾਂ ਔਰ ਇਹ ਜੋ ਐਗਜ਼ੈਕਟਿਵ ਹੁੰਦੀ ਆ, ਇਹਨੇ ਜਨਰਲ ਬਾਡੀ ਦੇ ਭਾਵਨਾ ਦੇ ਅਨੁਸਾਰ ਕੰਮ ਕਰਨਾ ਹੁੰਦਾ ਔਰ ਬਿਲਕੁਲ ਠੀਕ ਕੰਮ ਕਰ ਰਹੀ ਹੈ। ਅੱਜ ਤੋਂ ਤੀਹ ਸਾਲ ਪਹਿਲਾਂ ਸਲੋਹ ਰੋਡ ਤੇ ਰਿਕਸ਼ੇ ਵਾਲੇ ਖੂਨ ਮੁੱਲ ਵੇਚਦੇ ਹੁੰਦੇ ਸੀ। ਮੈਂ ਸ਼ਹਿਰ ਰਹਿੰਦਾ ਹੁੰਦਾ ਸੀ ਔਰ ਜ਼ਮੀਨ ਸੀ ਸਲੋਹ ਪਿੰਡ ਦੇ ਵਿੱਚ, ਤੇ ਲੰਘਣਾ ਤੇ ਅਸੀਂ ਵੇਖਣਾ ਕਿ ਇਹ ਕਮਾਲ ਦੀ ਗੱਲ ਆ ਵੀ ਇਹਨਾਂ ਦਾ ਫੂਡ ਵੀ ਮਾੜਾ, ਇਹ ਚਲਾਉਂਦੇ ਵੀ ਰਿਕਸ਼ਾ ਆ, ਫਿਰ ਵੀ ਵੇਚੀ ਜਾਂਦੇ ਆ। ਅਸੀਂ ਉਹਨਾਂ ਨੂੰ ਪੁੱਛਣਾ ਤੇ ਉਹਨਾਂ ਨੇ ਕਹਿਣਾ ਜੀ ਹਰ ਹਫਤੇ ਅਸੀਂ ਬੋਤਲ ਵੇਚ ਦਿੰਦੇ ਆ, ਪੈਸੇ ਦੇ ਲਾਲਚ ਨੂੰ। ਅਸੀਂ ਕੁਝ ਖੂਨਦਾਨੀ ਫਿਰ ਇਕੱਠੇ ਹੋਏ, ਜਿਹਦੇ ਵਿੱਚ ਡਾਕਟਰ ਕਾਬਲ ਸਿੰਘ ਦਾ ਪਰਿਵਾਰ ਸੀ, ਉਹ ਖੂਨਦਾਨੀ ਸੀ, ਸਰਦਾਰ ਕਰਤਾਰ ਸਿੰਘ ਸੇਖੋਂ ਉਹ ਖੂਨਦਾਨੀ ਸੀ, ਹੋਰ ਇਸ ਤਰ੍ਹਾਂ ਦੇ ਸੱਜਣ ਇਕੱਠੇ ਹੋਏ, ਮਹਾਲੋਂ ਤੋਂ ਸਹੋਤਾ ਪਰਿਵਾਰ ਸੀ। ਜਿਹੜੇ ਖੂਨਦਾਨੀ ਸੀ, ਜਦੋਂ ਅਸੀਂ ਇਕੱਠੇ ਹੋਏ, ਕਹਿੰਦੇ ਅਸੀਂ ਦੇ ਸਕਦੇ ਹਾਂ, ਕੋਈ ਆਪਾਂ ਨੂੰ ਕੁਛ ਉਪਰਾਲਾ ਕਰਨਾ ਚਾਹੀਦਾ, ਤਾਂ ਬਲੱਡ ਡੋਨਰ ਕੌਂਸਲ ਬਣੀ। ਤੋ ਮੈਨੂੰ ਉਹਨਾਂ ਨੇ ਮੋਹਰੇ ਕਰ ਦਿੱਤਾ, ਨਾਲ ਕਾਲੀਆ ਸਾਹਿਬ ਸੀਗੇ। ਔਰ ਬੜੀ ਹੈਰਾਨੀ ਦੀ ਗੱਲ ਸੀ ਕਿ ਰੋਟਰੀ ਡਿਸਟ੍ਰਿਕਟ ਜਿਹੜਾ ਸਾਡਾ ਤਿੰਨ ਜ਼ੀਰੋ ਸੱਤ ਜ਼ੀਰੋ, ਉਹਦੇ ਡੇਢ ਸੌ ਕਲੱਬ ਆ, ਸਾਰਾ ਜੰਮੂ ਕਸ਼ਮੀਰ, ਅੱਧਾ ਹਿਮਾਚਲ, ਅੱਧਾ ਪੰਜਾਬ। ਉਹ ਇੱਕ ਡਿਸਟ੍ਰਿਕਟ ਚੇਅਰਮੈਨ ਚੁਣਦੇ ਆ ਤਾਂ ਉਹਨੂੰ ਬਲੱਡ ਡੋਨੇਸ਼ਨ ਕਮੇਟੀ ਦੇ ਦਿੰਦੇ। ਉਹ ਕਮੇਟੀ ਮੇਰੇ ਕੋਲ ਸੀ ਰੋਟਰੀ ਵੱਲੋਂ ਤੇ ਲਾਇਨ ਵੱਲੋਂ, ਲਾਇਨ ਜ਼ਿਲ੍ਹਾ ਵੀ ਐਡਾ ਹੀ ਆ ਤਿੰਨ ਸੌ ਇੱਕੀ ਡੀ, ਉਹਦੇ ਮੈਂਬਰ ਸੀਗੇ ਕਾਲੀਆ ਸਾਹਿਬ, ਉਹ ਵੀ ਡਿਸਟ੍ਰਿਕਟ ਚੇਅਰਮੈਨ ਸੀ ਬਲੱਡ ਡੋਨੇਸ਼ਨ ਦੇ। ਉਹ ਗੱਲ ਮੁੱਕਦੀ ਹੈ ਵੀ ਸਾਰੇ ਰਲ ਮਿਲ ਕੇ ਅਸੀਂ ਉਹ ਸੰਸਥਾ ਚਲਾਈ, ਲੇਕਿਨ ਇੱਕੋ ਨਿਯਮ ਬਣਾਇਆ ਵੀ ਜਿਹੜਾ ਲਗਾਤਾਰ ਖੂਨਦਾਨ ਕਰਦਾ ਉਹ ਉਹਦਾ ਮੈਂਬਰ ਬਣ ਸਕਦਾ। ਦੂਸਰਾ ਜਿਹੜਾ ਸਾਨੂੰ ਵੱਡਾ ਸੀਗਾ ਵੀ ਅਸੀਂ ਸਿਹਤਮੰਦ ਸ਼ੁੱਧ ਸੋਨੇ ਵਰਗਾ ਨਹੀਂ ਸੋਨਾ ਹੀ ਦੇਣਾ, ਉਹਦੇ ਤੇ ਸੰਸਥਾ ਨੇ ਪਹਿਲਾਂ ਤੋਂ ਸੋਚਿਆ। ਸਾਡਾ ਸਟਾਫ ਵਧੀਆ ਮਿਲ ਗਿਆ, ਡਾਕਟਰ ਸਾਹਿਬਾਨ ਵਧੀਆ, ਟੈਕਨੀਕਲ, ਔਰ ਜਿਸ ਵੇਲੇ ਅਸੀਂ ਵਿਦੇਸ਼ ਗਏ ਤਾਂ ਉੱਥੇ ਜਾ ਕੇ ਦੇਖਿਆ ਵੀ ਜਿਹੜਾ ਉਹਨਾਂ ਦਾ ਕੰਮ ਹੈ ਉਹ ਟ੍ਰੇਨਿੰਗ 'ਤੇ ਆ। ਇੱਥੇ ਇੱਕ ਵਾਰੀ ਚੀਜ਼ ਬਣ ਜਾਂਦੀ ਆ, ਫਿਰ ਟ੍ਰੇਨਿੰਗ ਦਾ ਕੋਈ ਨਾਂ ਨਹੀਂ, ਉਹ ਲਗਾਤਾਰ ਟ੍ਰੇਨਿੰਗ ਉੱਥੇ ਦਿੰਦੇ ਆ। ਸੋ ਮੇਨਟੇਨੈਂਸ ਜਿਹੜੀ ਆ ਉਹ ਅਸੀਂ ਪੜ੍ਹੀ ਇੱਥੇ ਸੀ, ਲੇਕਿਨ ਅਰਥ ਉੱਥੇ ਜਾ ਕੇ ਸਮਝ ਆਇਆ ਵੀ ਮੇਨਟੇਨੈਂਸ ਜੇ ਵਧੀਆ ਆ ਤਾਂ ਬਲੱਡ ਦੀ ਕੁਆਲਿਟੀ 'ਤੇ ਅਸਰ ਪੈਂਦਾ। ਸੋ ਉਹ ਵੀ ਅਸੀਂ ਇੱਥੇ ਕੀਤਾ। ਸੋ ਵਧੀਆ ਜਿਹੜਾ ਸੀਗਾ ਸਿਹਤਮੰਦ ਸ਼ੁੱਧ ਖੂਨ, ਉਹ ਸੇਵਾ ਸ਼ੁਰੂ ਹੋ ਗਈ, ਲੋਕ ਸਾਡੇ ਨਾਲ ਰਲ ਗਏ। ਔਰ ਲੋਕਾਂ ਦਾ ਜਿਹੜਾ ਰਲਣ ਦਾ ਸਭ ਤੋਂ ਵੱਡਾ ਕਾਰਨ ਸੀ ਕਿ ਅਸੀਂ ਇੱਥੇ ਸਿਆਸਤ ਨਹੀਂ ਵੜਨ ਦਿੱਤੀ, ਕਿਉਂਕਿ ਜਿਹੜਾ ਮਿਸ਼ਨ ਸੀ ਉਹ ਭਾਈ ਕਨ੍ਹਈਆ ਸੀ। ਜੇ ਇੱਥੇ ਅਸੀਂ ਨੀਲੀਆਂ ਪੱਗਾਂ ਵਾਲੇ ਬਿਠਾ ਲੈਂਦੇ ਜਾਂ ਚਿੱਟੀਆਂ ਵਾਲੇ ਬਿਠਾ ਲੈਂਦੇ ਜਾਂ ਕੋਈ ਹੋਰ ਬਿਠਾ ਲੈਂਦੇ ਤਾਂ ਉਹ ਭਾਈ ਕਨ੍ਹਈਆ ਮਿਸ਼ਨ ਨਹੀਂ ਸੀ ਰਹਿਣਾ। ਤੋ ਸਾਨੂੰ ਸਾਡੇ ਬਜ਼ੁਰਗਾਂ ਨੇ ਇਹੀ ਗੱਲ ਕਹੀ ਵੀ ਜੇ ਭਾਈ ਕਨ੍ਹਈਆ ਮਿਸ਼ਨ ਚਲਾਉਣਾ ਤੇ ਫਿਰ ਸਿਆਸਤ ਦਾ ਇੱਥੇ ਕੋਈ ਮਤਲਬ ਨਹੀਂ ਹੈ, ਰਿਸਪੈਕਟ ਕਰੋ ਉਹਨਾਂ ਦੀ, ਲੇਕਿਨ ਇੱਕ ਫਾਸਲਾ ਬਣਾ ਕੇ ਚੱਲੋ। ਸੋ ਅਸੀਂ ਨਾ ਧਾਰਮਿਕ ਝਮੇਲਿਆਂ 'ਚ ਪਏ, ਨਾ ਸਿਆਸੀ ਬੰਦਿਆਂ ਦੇ ਥੱਲੇ ਲੱਗੇ, ਕਿਉਂਕਿ ਸਾਡੇ ਦਾਮਨ ਸਾਫ਼ ਸੀ। ਜਿੰਨੇ ਵੀ ਸਾਥੀ ਰਲ ਗਏ ਉਹਨਾਂ ਨੇ ਮਿਹਨਤ ਕੀਤੀ ਔਰ ਇੱਕ ਮਾਡਲ ਬਣਿਆ ਇਹ। ਹੁਣ ਬਹੁਤ ਸੰਸਥਾਵਾਂ NAWANSHAHR ਜ਼ਿਲ੍ਹੇ 'ਚ ਵੀ ਬਣੀਆਂ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ 'ਚ ਵੀ ਬਣੀਆਂ, ਆਲੇ ਦੁਆਲੇ ਵੀ ਬਣੀਆਂ। ਉਹ ਕਹਿੰਦੇ ਆ ਜੀ ਤੁਸੀਂ ਬੜੇ ਕਾਮਯਾਬ ਹੋ, ਅਸੀਂ ਕਿਹਾ ਵੀ ਜਾ ਕੇ ਦੇਖ ਲਓ, ਇੱਕੋ ਹੀ ਚੀਜ਼ ਆ ਵੀ ਸਿਆ ਸਿਆਸਤ ਨਹੀਂ ਵੜਨ ਦੇਣੀ। ਉਹ ਇਸ ਕਰਕੇ ਉਹਨਾਂ ਦਾ ਵੀ ਬੜਾ ਮਾਰਗਦਰਸ਼ਨ ਹੋਇਆ ਔਰ ਉਹਨਾਂ ਨੇ ਵੀ ਬਹੁਤ ਕੁਝ ਸਿੱਖਿਆ। ਸੋ ਪ੍ਰਾਪਤੀਆਂ ਇਹ ਹੋਈਆਂ ਕਿ ਦੂਜੀ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਸਾਡੀ ਹੋਈ, ਅਸੀਂ ਜਿਹੜੇ ਵੀ ਜ਼ਿਆਦਾ ਖੂਨਦਾਨ ਕੈਂਪ ਪਿੰਡਾਂ 'ਚ ਲੱਗਦੇ ਸੀ, ਜਿਹੜੇ ਪਿੰਡ 'ਚ ਲੱਗਦੇ ਸੀ ਇੱਕ ਮੋਟੀਵੇਟਰ ਚੁਣ ਲੈਂਦੇ ਸੀ। ਇਹ ਇੱਕ ਬੜੀ ਵਧੀਆ ਸੰਸਥਾ ਦਾ ਫੈਸਲਾ ਸੀ। ਔਰ ਉਹ ਜਿਹੜਾ ਮੋਟੀਵੇਟਰ ਹੁੰਦਾ ਸੀ ਉਹ ਰਜਿਸਟਰਡ ਹੋ ਜਾਂਦਾ ਸੀ, ਉਹਦਾ ਨੰਬਰ ਹੁੰਦਾ ਸੀ, ਉਹਦਾ ਸਟਾਫ ਨਾਲ ਵੀ ਤਾਲਮੇਲ ਵਧੀਆ ਹੁੰਦਾ ਸੀ। ਪਿੰਡ ਦੇ ਵਿੱਚ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਸੀ ਤਾਂ ਉਹ ਨੱਠ ਕੇ ਜਾਂਦਾ ਸੀ, ਤਾਂ ਉਹ ਮਰੀਜ਼ ਉੱਥੇ ਪਹੁੰਚਾਉਂਦਾ ਸੀ। ਤੇ ਉਹਦਾ ਪਿੰਡ 'ਚ ਬੜੀ ਰਿਸਪੈਕਟ ਹੁੰਦੀ ਸੀ, ਹਰ ਕੋਈ ਰਿਸਪੈਕਟ ਚਾਹੁੰਦਾ। ਤੇ ਜਿਸ ਵੇਲੇ ਇੱਕ ਨਵੇਂ ਤਰੀਕੇ ਨਾਲ ਲੋਕਾਂ ਨੇ ਕਿਹਾ ਵੀ ਇੱਕ ਬੰਦਾ ਆ, ਉਹ ਬਲੱਡ ਬੈਂਕ 'ਚ ਵੀ ਉਹਦੀ ਸੇ ਆ, ਉਹ ਗੱਲ ਕਰਦਾ ਆ, ਉਹ ਜ਼ਰੂਰਤਮੰਦ ਦੀ ਮਦਦ ਕਰਾਉਂਦਾ, ਕੋਈ ਮਜ਼ਦੂਰ ਆ, ਉਹ ਬਿਮਾਰ ਆ, ਕਿਸੇ ਚੰਗੇ ਭਲੇ ਕੋਲ ਪੈਸੇ ਨਹੀਂ ਦੇ ਹੁੰਦੇ, ਉਹ ਟੈਸਟਾਂ ਦੀ ਫੀਸ 'ਤੇ ਰਿਆਇਤ ਕਰਾਉਂਦਾ, ਫ੍ਰੀ ਵੀ ਕਰਾਉਂਦਾ ਉਹਦੇ ਕੈਂਪ। ਸੋ ਇਹ ਜਿਹੜਾ ਪ੍ਰੇਰਕ ਹੈ ਸਾਡਾ, ਮੋਟੀਵੇਟਰ ਆ, ਉਹ ਸਾਡਾ ਥੰਮ ਸੀ। ਸੋ ਦੂਜਾ ਸਭ ਤੋਂ ਵੱਡਾ ਸਾਨੂੰ ਇਹ ਫੈਸਲਾ ਇਹ ਫਲ ਗਿਆ ਔਰ ਸੰਸਥਾ ਜੇ ਖੜ੍ਹੀ ਆ ਤਾਂ ਹੁਣ ਦੇਖ ਲਓ ਵੀ ਤਿੰਨ ਸੌ ਮੋਟੀਵੇਟਰ ਆ, ਤਾਂ ਉਹ ਕੈਂਪ ਲਵਾਉਂਦੇ ਆ ਤੇ ਉਹਨਾਂ ਦੀ ਪੂਰੀ ਗੱਲ ਵੀ ਸੁਣੀ ਜਾਂਦੀ ਆ ਔਰ ਉਹ ਸਮਝਦੇ ਵੀ ਆ, ਉਹ ਸਾਡੇ ਨਾਲ ਖੜ੍ਹੇ ਆ। ਸੋ ਇਸ ਕਰਕੇ ਜਿਹੜੀਆਂ ਸੰਸਥਾਵਾਂ ਚੱਲਦੀਆਂ ਉਹਨਾਂ ਦੇ ਅਸੂਲ ਹੋਣੇ ਚਾਹੀਦੇ ਕੋਈ। ਅਸੀਂ ਅਸੂਲਾਂ 'ਤੇ ਖੜ੍ਹ ਗਏ, ਅਸੀਂ ਨਾ ਝੁਕੇ, ਬਹੁਤ ਹਨੇਰੀਆਂ ਚੱਲੀਆਂ, ਜਿੱਦਾਂ ਦਾ ਤੁਹਾਨੂੰ ਪਤਾ ਹੀ ਆ। ਲੇਕਿਨ ਅਸੀਂ ਉੱਥੇ ਬਜ਼ਿੱਦ ਹੋ ਕੇ ਖੜ੍ਹੇ ਰਹੇ ਕਿਉਂਕਿ ਸਾਡੇ ਦਾਮਨ ਸਾਫ਼ ਸੀ, ਨਾ ਅਸੀਂ ਕਮਿਸ਼ਨ ਖਾਂਦੇ ਸੀ। ਹੁਣ ਕਰੋੜਾਂ ਰੁਪਈਆਂ ਦੀ ਤੁਹਾਡੇ ਸਾਹਮਣੇ ਦਵਾਈ ਆਉਂਦੀ ਹੈ, ਸਾਨੂੰ ਬੈਠੇ ਬਿਠਾਇਆਂ ਨੂੰ ਕਮਿਸ਼ਨ ਆ ਸਕਦੇ ਆ, ਪਰ ਇਸ ਪਾਸੇ ਧਿਆਨ ਨਹੀਂ, ਮਹਾਰਾਜ ਦੀ ਕਿਰਪਾ ਹੈ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੇ ਕਿਉਂ ਸੰਸਥਾਵਾਂ ਫੇਲ ਹੋ ਜਾਂਦੀਆਂ, ਕਿਉਂਕਿ ਜਿਹੜੇ ਅੱਗੇ ਲੱਗਦੇ ਆ ਉਹਨਾਂ 'ਚ ਕਾਣ ਹੁੰਦਾ, ਉਹਨਾਂ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਆ, ਉਹ ਫਿਰ ਉਹ ਇਹਨਾਂ ਦੇ ਥੱਲੇ ਲੱਗ ਜਾਂਦੇ ਸਿਆਸੀ ਲੀਡਰਾਂ ਦੇ, ਉਹ ਦਬਕਾ ਮਾਰ ਜਾਂਦੇ, ਉਹ ਡਰਦੇ। ਸਾਨੂੰ ਵੀ ਦਬਕੇ ਬੜੇ ਵੱਜੇ, ਪਰ ਅਸੀਂ ਡਰੇ ਨਹੀਂ ਕਿਉਂਕਿ ਸਾਡੇ ਪੱਲੇ ਸੱਚ ਸੀ ਤੇ ਨਾ ਅਸੀਂ ਕਿਸੇ ਤੋਂ ਡਰਦੇ ਹਾਂ ਨਾ ਡਰਾਂਗੇ। ਸੱਚ ਦੀ ਗੱਲ ਆ, ਸੱਚਾ ਆਪਾਂ ਕਿਤੇ ਮੱਥਾ ਟੇਕਦੇ ਹਾਂ, ਸੌ ਦਾ ਹਜ਼ਾਰ ਦਾ ਪਤਾ ਨਹੀਂ ਉਹ 'ਚ ਕਿੰਨਾ ਖੋਟ ਆ, ਲੇਕਿਨ ਇਹ ਸੱਚਾ ਔਰ ਸੁੱਚੇ ਦਾਨ ਦੀ ਇੱਕ ਇਬਾਦਤ ਗਾਹ ਹੈ, ਖੂਨਦਾਨ ਭਵਨ ਪੰਜਾਬ 'ਚ ਪਹਿਲਾ ਹੈ। ਸੋ ਇਹ ਇੱਕ ਨਵੇਂ ਤਰੀਕੇ ਨਾਲ ਚੱਲਿਆ, ਲੇਕਿਨ ਜ਼ਿਆਦਾ ਅਸੂਲ ਨਹੀਂ ਸਾਨੂੰ ਬਣਾਉਣੇ ਪਏ, ਦੋ ਤਿੰਨ ਅਸੂਲ ਸੀ। ਇੱਕ ਸਾਡਾ ਮੋਟੀਵੇਟਰ ਵੀ ਨੂੰ ਆਪਾਂ ਅਹਿਮੀਅਤ ਦਿੱਤੀ ਔਰ ਇੱਕ ਸਿਆਸਤ ਤੋਂ ਥੋੜ੍ਹਾ ਜਿਹਾ ਫਾਸਲਾ ਬਣਾ ਕੇ ਚੱਲਿਆ। ਇਹ ਨਹੀਂ ਕਿ ਅਸੀਂ ਸਿਆਸੀ ਬੰਦਿਆਂ ਦੇ ਖਿਲਾਫ ਹੈ, ਲੇਕਿਨ ਅਸੀਂ ਉਹ ਜੋ ਉਹਨਾਂ ਦੀ ਘਟੀਆਂ ਚਾਲਾਂ ਸੀ ਉਹ ਅਸੀਂ ਬਾਹਰ ਹੀ ਰੱਖੀਆਂ। ਦੂਸਰੀ ਗੱਲ ਇਹ ਹੈਗੀ ਹੈ ਕਿ ਇਹ ਠੀਕ ਹੈ, ਬੜਾ ਵਧੀਆ ਫੈਸਲਾ ਲਿਆ ਮੈਨੇਜਮੈਂਟ ਨੇ ਕਿ ਇੱਕ ਜੇ ਕੋਈ ਫੋਟੋ ਲਵਾਉਣਾ ਚਾਹੁੰਦਾ ਆਪਣੇ ਬਜ਼ੁਰਗਾਂ ਦੀ, ਤਾਂ ਦੇਖੋ ਵੀ ਚਾਲੀ ਫੋਟੋ ਲੱਗ ਗਈਆਂ ਔਰ ਚਾਲੀ ਲੱਖ ਰੁਪਈਆ ਜਦੋਂ ਇਕੱਠਾ ਹੋਇਆ ਅਤੇ ਕਹਿੰਦੇ ਜੀ ਇੱਕ ਮਸ਼ੀਨ ਆਉਂਦੀ ਆ, ਉਹ ਅੱਸੀ ਲੱਖ ਦੀ ਆਈ, ਚਾਲੀ ਲੱਖ ਦਿੱਤਾ, ਉਹ ਵਧੀਆ ਮਸ਼ੀਨ ਆ ਗਈ ਕੈਮੀ, ਉਹ ਬੜੇ ਵਧੀਆ ਹੋਣ ਲੱਗ ਪਿਆ ਟੈਸਟ। ਸਵਾਲ ਕੁਆਲਿਟੀ 'ਤੇ ਹੈ, ਅਸੀਂ ਸੋਨੇ ਵਰਗਾ ਨਹੀਂ ਸੋਨਾ ਹੀ ਦਿੰਦੇ ਹਾਂ। ਸੋ ਕਹਿਣ ਦਾ ਮਤਲਬ ਇਹ ਸੀਗਾ ਕਿ ਇਹ ਜਨਤਾ ਦਾ ਵਿਸ਼ਵਾਸ ਸਾਡੇ 'ਤੇ ਸੀ। ਇਹ ਐਨ ਆਰ ਆਈ ਬੈਲਟ ਆ, ਬਹੁਤੀਆਂ ਜਿਹੜੀਆਂ ਫੋਟੋ ਤੁਸੀਂ ਦੇਖੋ ਉਹ ਐਨ ਆਰ ਆਈ ਨੇ ਲਵਾਈਆਂ। ਤਾਂ ਸਾਡੀ ਇਹ ਬੇਨਤੀ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਐਨ ਆਰ ਆਈ ਆਉਂਦਾ, ਉਹਨੂੰ ਕਹੋ ਵੀ ਇੱਕ ਤੈਨੂੰ ਚੀਜ਼ ਦਿਖਾਉਣੀ ਆ, ਉਹਨੂੰ ਇਹ ਨਾ ਕਹੋ ਵੀ ਤੈਨੂੰ ਪੈਸੇ ਉੱਥੇ ਦੇਣੇ ਪੈਣੇ, ਨਹੀਂ, ਪੈਸਿਆਂ ਦੀ ਲੋੜ ਨਹੀਂ। ਉਹ ਜੇ ਸਮਝ ਜਾਂਦਾ ਉਹ ਆਪਣੇ ਆਪ ਦਿੰਦਾ। ਉਹ ਪੈਸੇ ਮੰਗਣ ਦਾ ਵੀ ਤਰੀਕਾ ਹੋਣਾ ਚਾਹੀਦਾ। ਸੋ ਮੈਨੂੰ ਕੁਛ ਜ਼ਿਆਦਾ ਤਜਰਬਾ ਆ ਕਈ ਸੰਸਥਾਵਾਂ ਲਈ ਵੀ ਪੈਸੇ ਮੰਗਣ ਦਾ, ਲੇਕਿਨ ਸਾਡੀ ਜਿਹੜੀ ਪਹੁੰਚ ਜਿਹੜੀ ਹੈ ਉਹ ਸਹੀ ਹੋਣੀ ਚਾਹੀਦੀ ਆ। ਤੇ ਪਹਿਲਾਂ ਕੰਮ ਦੇਖੋ, ਕੰਮ ਪਸੰਦ ਆਊਗਾ ਆਪਣੇ ਅਗਲੇ ਆਪਣੇ ਆਪ ਦਿੰਦਾ। ਸੋ ਸਾਡੀ ਇਹ ਬੇਨਤੀ ਸਾਰਿਆਂ ਨੂੰ ਕਿ ਸਾਰੇ ਆਪਾਂ ਬਜ਼ੁਰਗਾਂ ਨੂੰ ਪਿਆਰ ਕਰਦੇ ਹਾਂ, ਆਪਣੇ ਬਹੁਤ ਪਿਆਰੇ ਹੋਰ ਵੀ ਘਰ ਦੇ ਵਿੱਚ ਕੋਈ ਪਰਿਵਾਰ ਮੈਂਬਰ ਚਲਾ ਜਾਂਦਾ ਤਾਂ ਉਹਦੀ ਯਾਦ ਦੇ ਵਿੱਚ ਜੇ ਇਸ ਜਗ੍ਹਾ 'ਤੇ ਤੁਸੀਂ ਲਾਉਂਦੇ ਹੋ ਤਾਂ ਉਹਦੇ ਨਾਲ ਬੜਾ ਸਹਿਯੋਗ ਮਿਲਦਾ। ਅੱਛੀਆਂ ਅੱਛੀਆਂ ਮਸ਼ੀਨਾਂ ਆਉਂਦੀਆਂ, ਅੱਛੀਆਂ ਅੱਛੀਆਂ ਚੀਜ਼ਾਂ ਆਉਂਦੀਆਂ। ਦੇਖੋ ਹੁਣ ਹਾਲ ਬਣਿਆ ਤੁਹਾਡੇ ਸਾਹਮਣੇ, ਅਸੀਂ ਕਦੇ ਸੋਚਿਆ ਵੀ ਨਹੀਂ ਸੀ ਜਦੋਂ ਸ਼ੁਰੂ ਕੀਤਾ ਤੇ ਚਾਰ ਕਿ ਪੰਜ ਕਮਰੇ ਸੀ ਤੇ ਹੁਣ ਦੇਖ ਲਓ ਵੀ ਗਾਹਾਂ ਮੰਜ਼ਿਲਾਂ ਬਣੀ ਜਾਂਦੀਆਂ। ਇਹ ਜਨਤਾ ਦਾ ਸਹਿਯੋਗ ਆ, ਇਹ ਜਨਤਾ ਹੀ ਖੂਨ ਦਿੰਦੀ ਹੈ ਤੇ ਜਨਤਾ ਹੀ ਵੰਡਦੀ ਆ। ਅਸੀਂ ਜਨਤਾ ਦੇ ਤੁਹਾਡੇ ਨੁਮਾਇੰਦੇ ਆ, ਚੌਵੀ ਘੰਟੇ ਸਾਡੇ ਫੋਨ ਖੁੱਲ੍ਹੇ ਆ, ਕੋਈ ਨਹੀਂ ਕਹਿੰਦਾ ਕਿ ਮੈਨੂੰ ਅੱਧੀ ਰਾਤ ਨੂੰ ਕਰੋ। ਸੱਤਰ ਸਾਲ ਦੀ ਉਮਰ ਹੋ ਗਈ ਮੇਰੀ ਔਰ ਗਿੱਧਾ ਸਾਹਿਬ ਔਰ ਸਾਥੀਆਂ ਦੀ, ਅਸੀਂ ਅੱਧੀ ਰਾਤ ਨੂੰ ਵੀ ਫੋਨ ਸੁਣਦੇ ਹਾਂ, ਕਿਉਂਕਿ ਖੰਡ ਖਾਂਦੇ ਨੂੰ ਖੂਨ ਨਹੀਂ ਚੜ੍ਹਦਾ, ਜਦੋਂ ਖੂਨ ਚੜ੍ਹਦਾ ਹੋਸ਼ ਗੁੰਮ ਹੋ ਜਾਂਦੇ ਆ।
ਤੌਰ ਪੌਰ ਘੁੰਮ ਹੋ ਜਾਂਦੇ ਆ। ਤੇ ਜੇ ਕਿਸੇ ਕਾਰਨ ਸਟਾਫ ਕੋ ਪ੍ਰੋਬਲਮ ਹੈ, ਕਿਉਂਕਿ ਟੈਕਨੀਕਲ ਪ੍ਰੋਬਲਮ ਹੈ, ਅੱਠ ਗਰੁੱਪ ਆ, ਕਈ ਵਾਰੀ ਗਰੁੱਪ ਹੀ ਨਹੀਂ ਹੁੰਦਾ। ਇੱਕ ਆਹ ਜਿਹੜਾ ਨਵਾਂ ਚੱਲਿਆ ਡੇਂਗੂ, ਇਹਨੇ ਸਾਡੀ ਬੱਸ ਹੀ ਕਰਾਤੀ। ਇੱਕ ਬੋਤਲ ਜਾਂਦੀ ਸੀ, ਦਸ ਦਸ ਬੰਦੇ ਆਉਂਦੇ ਸੀ। ਇੰਨੀਆਂ ਟੈਕਨੀਕਲ ਪ੍ਰੋਬਲਮ ਸੀਗੀਆਂ, ਅਸੀਂ ਆਪ ਬੜੇ ਹੈਰਾਨ ਸੀ ਵੀ ਅੱਗੇ ਜੇ ਹੋਲ ਬਲੱਡ ਲਈ ਇੱਕ ਆਉਂਦਾ ਸੀ, ਉਹ ਦੇ ਜਾਂਦਾ ਸੀ, ਦੂਜਾ ਲੈ ਜਾਂਦਾ ਸੀ। ਹੁਣ ਦਸ ਦਸ ਆਉਂਦੇ ਆ, ਉਹ ਕਿੱਦਾਂ ਸਮਝਾਈਏ? ਇਹ ਟੈਕਨੀਕਲ ਜਿਹੜੀਆਂ ਪ੍ਰੋਬਲਮ ਸੀ, ਇਸ ਸਮੇਂ ਸਾਨੂੰ ਸਮਝਾਉਣ 'ਚ ਬੜੀ ਮੁਸ਼ਕਲ ਆਈ। ਪਰ ਸਾਡਾ ਸਟਾਫ ਵੀ ਮਿਹਨਤੀ ਸੀ, ਲੇਕਿਨ ਸਾਡੇ ਮੋਟੀਵੇਟਰ ਸਮਝਦੇ ਸੀ ਵੀ ਇਹ ਕੋਈ ਟੈਕਨੀਕਲ ਪ੍ਰੋਬਲਮ ਆ, ਜੇ ਐਨ ਸੋਨੇ ਵਰਗਾ ਖੂਨ ਦਿੰਦੇ ਆ ਤੇ ਸੋਨੇ ਵਰਗਾ ਲੈਣਾ ਵੀ ਆ। ਅਸੀਂ ਕੋਈ ਨਹੀਂ ਸੀ ਚਾਹੁੰਦੇ ਕਿ ਸਾਡਾ ਕਿਸੇ ਖੂਨਦਾਨੀ ਨੂੰ ਕੋਈ ਪ੍ਰੋਬਲਮ ਆਵੇ। ਸੋ ਇਹ ਗੱਲਾਂ ਤਾਂ ਸਮਝਾ ਸਕਦੇ ਜੇ ਸਾਡੇ ਮੋਟੀਵੇਟਰ ਟ੍ਰੇਨਡ ਹੋਣ। ਉਹਨਾਂ ਲਈ ਆ ਲਗਾਤਾਰ ਕੈਂਪ ਵੀ ਲੱਗਦੇ ਆ, ਉਹ ਕਾਫੀ ਉਹਨਾਂ ਦੇ ਨਾਲ ਸਾਡਾ ਤਾਲਮੇਲ ਵਧੀਆ। ਸੋ ਹੁਣ ਆਖਰੀ ਮੈਂ ਗੱਲ ਜ਼ਿਆਦਾ ਲੰਬੀ ਨਾ ਕਰਾਂ। ਇਹ ਪੰਜ ਸਾਲ ਪਹਿਲਾਂ ਅਸੀਂ ਕੱਢਿਆ ਸੀ ਵੀਹ ਸੌ ਸਤਾਰਾਂ ਦੇ ਵਿੱਚ, ਤੋ ਇਸ ਅਸੀਂ ਪੰਜ ਸਾਲ ਬਾਅਦ ਕੱਢ ਰਹੇ ਹਾਂ। ਸਾਡੀ ਬੇਨਤੀ ਆ ਵੀ ਤੁਸੀਂ ਸਾਰੇ ਜਣੇ ਕੁਛ ਨਾ ਕੁਛ ਹਿੱਸਾ ਜ਼ਰੂਰ ਪਾਓ। ਜਿੱਦਾਂ ਕਿ ਗਿੱਧਾ ਸਾਹਿਬ ਨੇ ਇੱਕ ਵਿਚਾਰ ਦਿੱਤਾ ਵੀ ਜੇ ਇਹਦੇ 'ਚ ਕੋਈ ਇੱਕ ਲਾਈਨ ਨਾਂ ਲਿਖਾਉਣਾ ਚਾਹੁੰਦਾ ਆਪਣਾ, ਜਿੱਦਾਂ ਇੱਕ ਨਾਂ 'ਚ ਲਾਈਨ ਲਿਖਾਉਣਾ ਤਾਂ ਤੁਹਾਡੇ ਕੋਲ ਫਾਰਮ ਭੇਜੇ ਇੱਕ ਹਜ਼ਾਰ ਰੁਪਈਆ, ਜੇ ਨਾਲ ਛੋਟੀ ਜਿਹੀ ਫੋਟੋ ਲੱਗ ਜਾਂਦੀ ਹੈ ਤਾਂ ਦੋ ਹਜ਼ਾਰ ਰੁਪਈਆ। ਜੇ ਉਹ ਕਹਿੰਦਾ ਠੀਕ ਹੈ ਜੀ ਮੈਂ ਕੁਆਟਰ ਪੇਜ ਲਵਾਉਣਾ ਤਾਂ ਉਹ ਤਿੰਨ ਹਜ਼ਾਰ ਆ। ਸਾਡੀ ਬੇਨਤੀ ਆ ਵੀ ਤੁਸੀਂ ਜੋ ਵੀ ਖੁਸ਼ੀ ਨਾਲ ਦੇਣਾ ਚਾਹੁੰਦੇ ਹੋ, ਕੁਛ ਨਾ ਕੁਛ ਦਿਓ ਤਾਂ ਕਿ ਸਾਡਾ ਵੀ ਇਹਦੇ ਨਾਲ ਹੌਸਲਾ ਵੱਧਦਾ। ਔਰ ਆਹ ਜਿਹੜਾ ਸੋਵੀਨਰ ਆ, ਇਹ ਦੋ ਵਾਰੀ ਅਸੀਂ ਅੱਗੇ ਕੋਸ਼ਿਸ਼ ਕੀਤੀ ਤੇ ਨਹੀਂ ਨਿਕਲਿਆ। ਹੁਣ ਤਕਰੀਬਨ ਤਕਰੀਬਨ ਅਸੀਂ ਦੇਖ ਰਹੇ ਸੀ ਲੱਖ ਰੁਪਏ ਦੀ ਸਾਨੂੰ ਆ ਗਈ ਆ ਐਡ, ਤੇ ਜਦ ਕਿ ਚਾਹੀਦੀ ਇਹ ਚਾਰ ਤੋਂ ਪੰਜ ਲੱਖ ਆ, ਕਿਉਂਕਿ ਇਹ ਪੌਣੇ ਦੋ ਲੱਖ ਦਾ ਹੀ ਛਪਦਾ, ਜਦ ਕਿ ਪਹਿਲਾਂ ਇਹ ਲੱਖ ਤੇ ਛਪਿਆ ਸੀ। ਹੁਣ ਪਝੱਤਰ ਹਜ਼ਾਰ ਮਹਿੰਗਾਈ ਕਰਕੇ ਵੱਧ ਗਿਆ, ਕਾਗਜ਼ ਆ, ਪ੍ਰਿੰਟਿੰਗ ਹੈ। ਸੋ ਸਾਡੀ ਇਹੀ ਬੇਨਤੀ ਹੈ, ਮੈਂ ਹੱਥ ਜੋੜ ਕੇ ਵੀ ਕੁਛ ਨਾ ਕੁਛ ਜ਼ਰੂਰ ਦੇ ਕੇ ਜਾਓ, ਹਜ਼ਾਰ ਰੁਪਈਆ। ਜੇ ਤੁਹਾਡੇ ਕੋਲ ਹੁਣ ਨਹੀਂ ਹੈਗਾ, ਉਹਦੇ ਤੇ ਪਲੈਜ ਕਰ ਦਿਓ ਵੀ ਆਹ ਮੇਰਾ ਫੋਨ ਨੰਬਰ ਹੈ, ਇਹ ਪਲੈਜ ਕਰਤਾ, ਮੈਂ ਅਹਿਦ ਕਰ ਦਿੱਤਾ, ਇਹ ਜਦੋਂ ਛਪੂਗਾ ਉਦੋਂ ਲੈ ਲਓ ਜਾਂ ਬਾਅਦ 'ਚ ਵੀ ਲੈ ਲਓ। ਸੋ ਮੈਂ ਮੇਰੀ ਬੇਨਤੀ ਹੈ ਵੀ ਇਹ ਆਪਾਂ ਸੋਵੀਨਰ ਅੱਜ ਜੇ ਤੁਸੀਂ ਜ਼ੋਰਦਾਰ ਤਾੜੀਆਂ ਦੇ ਨਾਲ ਇਹਨੂੰ ਕੱਢਣ ਦਾ ਕਰੋ ਤੇ ਜੋ ਵੀ ਸ਼ਰਧਾ ਹੋਵੇ। ਇੱਕ ਇਹਦਾ ਹੋਰ ਫਾਇਦਾ ਆ, ਜ਼ਰੂਰੀ ਨਹੀਂ ਵੀ ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਦੇਣਾ ਹੈਗਾ, ਇਹ ਇਨਡਾਇਰੈਕਟ ਬੋਝ ਵੀ ਹੈ। ਤੁਹਾਡਾ ਕੋਈ ਇੰਡਸਟਰੀ ਵਾਲਾ ਵਾਕਫ ਆ, ਤੁਹਾਡਾ ਕੋਈ ਅਦਾਰੇ ਵਾਲਾ ਵਾਕਫ ਆ, ਉਹ ਕਮਰਸ਼ੀਅਲ ਵਾਲਾ, ਤੁਸੀਂ ਉਹਦੇ ਕੋਲ ਸਾਨੂੰ ਹਾਫ ਪੇਜ ਲੈ ਕੇ ਦੇ ਦਿਓ, ਕੁਆਟਰ ਪੇਜ ਲੈ ਕੇ ਦੇ ਦਿਓ, ਤਾਂ ਉਹਦੇ ਨਾਲ ਵੀ ਇਹ ਨਿਕਲ ਸਕਦਾ। ਸੋ ਮੇਰੀ ਬੇਨਤੀ ਆ ਕਿ ਇਸ ਪਾਸੇ ਜ਼ਰੂਰ ਧਿਆਨ ਦੇਈਏ। ਬਾਕੀ ਪ੍ਰਾਪਤੀਆਂ, ਇੱਕ ਪਿੰਡ ਦੇ ਵਿੱਚ ਇੱਕ ਬੰਦਾ ਸਾਡਾ ਖੜਾ ਮੋਟੀਵੇਟਰ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਸੋ ਇਹ ਸੰਸਥਾ ਮੋਟੀਵੇਟਰ ਨਾਲ ਹੀ ਚੱਲਦੀ ਆ। ਬਾਕੀ ਜਿਹੜੀ ਆ ਫੋਟੋ ਲਵਾਉਣ ਵਾਲੀ ਰੀਤ ਆ ਜੋ ਸੰਸਥਾ ਨੇ ਪਾਸ ਕੀਤੀ, ਬੜੀ ਵਧੀਆ। ਔਰ ਅਸੀਂ ਲਗਾਤਾਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿੱਦਾਂ ਫੋਰਨ 'ਚ ਹੈ, ਉੱਥੇ ਲਗਾਤਾਰ ਜਿਹੜਾ ਸਟਾਫ ਆ ਟੈਕਨੀਕਲ ਤੇ ਨਾਨ ਟੈਕਨੀਕਲ, ਉਹ ਟ੍ਰੇਨਿੰਗ 'ਤੇ ਜਾਂਦਾ। ਹੁਣ ਮੈਂ ਉੱਥੇ ਵੀ ਬਲੱਡ ਡੋਨੇਟ ਕਰਦਾ, ਉੱਥੇ ਚੰਗੀਆਂ ਚੀਜ਼ਾਂ ਹੁੰਦੀਆਂ, ਇੱਥੇ ਲਿਆ ਕੇ ਲਿਆਈ ਦੀਆਂ। ਇੱਥੇ ਜੇ ਆਈਦਾ ਧਰਤੀ ਮਾਂ ਦਾ ਕਰਜ਼ਾ ਲਾਹੁਣ ਆਈਦਾ, ਉਹ ਸਾਡੇ ਸਿਰ ਖੜਾ, ਕਿਉਂਕਿ ਉੱਥੇ ਬਹੁਤ ਚੰਗੀਆਂ ਚੀਜ਼ਾਂ ਆ। ਜਿੱਦਾਂ ਹੁਣ ਅਸੀਂ ਰੋਡ ਸੇਫਟੀ ਦਾ ਝੰਡਾ ਚੁੱਕਿਆ, ਕਿਉਂਕਿ ਰੋਡ ਸੇਫਟੀ ਦਾ ਸਾਨੂੰ ਕਿਉਂ ਝੰਡਾ ਚੁੱਕਣਾ ਪਿਆ? ਇੱਕ ਹਜ਼ਾਰ ਬੋਤਲ ਨਿਕਲਦੀ ਆ, ਡੇਢ ਸੌ ਬੋਤਲ ਹਰ ਮਹੀਨੇ ਐਕਸੀਡੈਂਟਾਂ 'ਤੇ ਚਲੀ ਜਾਂਦੀ ਆ। ਫਿਰ ਸਭਾ ਨੇ, ਸੰਸਥਾ ਨੇ ਪਾਸ ਕੀਤਾ ਵੀ ਆਪਾਂ ਇਹ ਘਟਾਈਏ, ਉਹ ਘਟਾਉਣ ਲਈ ਲੱਗੇ ਹੋਏ ਆ। ਕਈ ਸਾਥੀ ਸਾਡੇ ਨਾਲ ਜੁੜ ਗਏ, ਜਿਵੇਂ ਹਰਰਾਮ ਮਹਿਲ ਸਿੰਘ ਨੇ ਇੱਕ ਸੰਸਥਾ ਹੀ ਜੋੜ ਦਿੱਤੀ ਹੈ, ਭਗਤ ਪੂਰਨ ਸਿੰਘ ਟਰਸਟ, ਉਹ ਦਿਨ ਰਾਤ ਲੱਗੀ ਰਹਿੰਦੀ ਹੈ, ਖਰਚਾ ਵੀ ਬਹੁਤ ਕਰਦੇ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਇਲਾਕੇ ਦੇ ਵਿੱਚ ਇਹ NAWANSHAHR ਇਕੱਲਾ ਨਾਂ ਦਾ NAWANSHAHR ਨਹੀਂ, ਬਹੁਤ ਨਵੀਆਂ ਨਵੀਆਂ ਲਹਿਰਾਂ ਚੱਲੀਆਂ। ਖੂਨਦਾਨ ਦੀ ਲਹਿਰ ਦੇਖੋ ਨਵੀਂ ਆ, ਗਿੱਧਾ ਸਾਹਿਬ ਨੇ ਚਲਾਤੀ ਭਰੂਣ ਹੱਤਿਆ ਦੀ, ਇਹ ਪੂਰੀ ਦੁਨੀਆ 'ਚ ਫੈਲ ਗਈ। ਆ ਅੱਖਾਂ ਦਾਨ ਦੀ ਨਵੀਂ ਗੱਲ ਆ, ਹੁਣ ਰੋਡ ਸੇਫਟੀ ਦੀ ਨਵੀਂ ਗੱਲ ਆ। ਇਹ ਕਿਉਂ ਆ? ਕਿਉਂਕਿ ਜਿਹੜੇ ਹੁਣ ਇੱਥੇ ਸੌ ਮੀਲ ਅਸੀਂ ਦੇਖਦੇ ਹਾਂ, ਕਈ ਵਾਰੀ ਊਨੇ ਤੋਂ ਬਲੱਡ ਲੈਣ ਆਇਆ, ਕੋਈ ਕਿਤੋਂ ਬਲੱਡ ਲੈਣ ਆਉਂਦਾ, ਉਹ ਕੀ ਸੋਚ ਕੇ ਆਉਂਦਾ? ਉੱਥੇ ਕਿ NAWANSHAHR ਕੋਈ ਨਲਕੇ ਲੱਗੇ ਖੂਨ ਦੇ? ਉੱਥੇ ਨੇਕ ਦਿਲ ਇਨਸਾਨ ਆ ਜਿਹੜੇ ਉਹ ਖੂਨ ਦਿੰਦੇ ਆ। ਕਿੰਨੀ ਸ਼ਰਧਾ ਹੋਊਗੀ ਉਹਦੀ NAWANSHAHR ਦੇ ਪ੍ਰਤੀ। ਸੋ ਆਪਾਂ NAWANSHAHR 'ਚ ਸਦਾ ਹੀ ਰਹਿਣਾ। ਸਾਡੀ ਮੇਰੀ ਬੇਨਤੀ ਆ ਕਿ ਆਪਾਂ ਇਹ ਚੀਜ਼ ਇੱਦਾਂ ਦੀ ਜਿਹੜੀ ਮਿਸਾਲ ਆ, ਇੱਦਾਂ ਦੀਆਂ ਜੋਤਾਂ ਜਗਾਈਏ ਔਰ ਇਨਸਾਨੀਅਤ ਦੀਆਂ ਜਿਹੜੀਆਂ ਚੀਜ਼ਾਂ ਆ ਪੈਦਾ ਕਰੀਏ। ਔਰ ਮੈਨੂੰ ਹੁਣ ਪੂਰਾ ਯਕੀਨ ਆ ਵੀ ਇਹ ਹੁਣ ਨਿਕਲ ਜਾਊਗਾ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਸ਼੍ਰੀ ਗੁਰਿੰਦਰ ਸਿੰਘ ਤੂਰ ਜੀ, ਜਿਨ੍ਹਾਂ ਨੇ ਬੀਡੀਸੀ ਦੇ ਫੰਡ ਰੇਜ਼ਿੰਗ ਫੋਕਸ ਤੇ ਅੱਜ ਦੀ ਮੀਟਿੰਗ ਦਾ ਜੋ ਮੋਟਿਵ ਹੈ ਆਪ ਜੀ ਨਾਲ ਸਾਂਝਾ ਕੀਤਾ। ਮੈਂ ਧੰਨਵਾਦੀ ਸ਼੍ਰੀ ਪ੍ਰਵੀਨ ਕੁਮਾਰ ਭਾਟੀਆ, ਸਾਡੇ ਐਮਸੀ ਸਾਹਿਬ ਬਿਰਾਜਮਾਨ ਹਨ। ਇਹਨਾਂ ਨੇ ਬੜਾ ਵਧੀਆ, ਅਸੀਂ ਇਹਨਾਂ ਦੇ ਘਰ ਗਏ, ਮੈਂ ਤੇ ਤੂਰ ਸਾਹਿਬ, ਇਹਨਾਂ ਨੇ ਕੁਝ ਭੇਟਾ ਰੱਖੀ ਆਪਣੇ ਪਿਤਾ ਜੀ ਦੀ ਰਸਮ ਪਗੜੀ ਦੇ ਮੌਕੇ, ਸ਼੍ਰੀ ਗੁਰਦਿਆਲ ਮਲ ਭਾਟੀਆ ਜੀ ਦੇ ਰਸਮ ਪਗੜੀ ਦੇ ਸਮਾਗਮ ਤੇ ਤੇ ਉਹ ਸਾਨੂੰ ਦੇਣ ਲੱਗੇ, ਕਹਿੰਦੇ ਵੀ ਮੈਨੂੰ ਤੁਹਾਡੇ ਇੱਕ ਮੋਟੀਵੇਟਰ ਮੀਟਿੰਗ ਦੇ ਵਿੱਚ ਗੱਲ ਸੁਣਨ ਨੂੰ ਮਿਲੀ ਸੀ ਕਿ ਪਰਿਵਾਰਾਂ ਦੇ ਸੁੱਖ ਤੇ ਦੁੱਖ ਵੇਲੇ ਆਪਾਂ ਜਿੱਥੇ ਗੁਰਦੁਆਰੇ ਮੰਦਰਾਂ ਨੂੰ ਯਾਦ ਕਰਦੇ ਹਾਂ, ਬੀਡੀਸੀ ਨੂੰ ਯਾਦ ਕਰ ਲਿਆ ਕਰੀਏ। ਕਹਿੰਦੇ ਉਹ ਗੱਲ ਮੈਨੂੰ ਯਾਦ ਹੈ, ਇਸ ਕਰਕੇ ਮੈਂ ਥੋੜ੍ਹੀ ਜਿਹੀ ਭੇਟਾ ਕੱਢੀ ਹੋਈ ਹੈ, ਉਹ ਸਾਡੇ ਹਵਾਲੇ ਕੀਤੀ। ਅੱਜ ਫਿਰ ਉਹਨਾਂ ਨੇ ਕਿਹਾ, ਕਹਿੰਦੇ ਕਾਈਂਡਲੀ ਉਹ ਜਿਹੜਾ ਸਾਡਾ ਆਈਡੀਆ ਹੈ ਉਹ ਸ਼ੇਅਰ ਕਰਿਓ ਕਿ ਜਿੱਥੇ ਸਾਡਾ ਜ਼ੋਰ ਹੁੰਦਾ ਹੈ ਜਿਹਨਾਂ ਸਮਾਗਮਾਂ ਦੇ ਵਿੱਚ ਖੁਸ਼ੀਆਂ ਦੇ, ਗਮੀਆਂ ਦੇ, ਤਾਂ ਉੱਥੇ ਉਹਨਾਂ ਪਰਿਵਾਰਾਂ ਨੂੰ ਕਹਿ ਸਕਦੇ ਹਾਂ ਕਿ ਭਾਈ ਤੁਸੀਂ ਠੀਕ ਹੈ ਸਾਡੇ ਧਾਰਮਿਕ ਸਥਾਨ, ਉਹਨਾਂ ਦਾ ਸਤਿਕਾਰ ਤੇ ਨਾਲ ਇੱਕ ਸਮਾਜ ਸੇਵੀ ਸੰਸਥਾ ਨੂੰ ਵੀ ਯਾਦ ਕਰ ਲਿਆ ਕਰੋ। ਮੈਂ ਪ੍ਰਵੀਨ ਜੀ ਤੁਹਾਡੀ ਗੱਲ ਪਹੁੰਚਾਈ ਹੈ, ਧੰਨਵਾਦ ਕਿ ਸੰਸਥਾ ਲਈ ਨਾ ਸੋਚ ਰਹੇ ਤੁਸੀਂ। ਇੱਥੇ ਮੈਡਮ ਸੁਰਿੰਦਰ ਕੌਰ ਤੂਰ ਹਾਜ਼ਰ ਨਹੀਂ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਮੈਂ ਸਮਝਦਾ ਗੁਰਜੀਤ ਸਿੰਘ ਤੂਰ ਵੀ ਦੱਸ ਰਹੇ ਤਾਂ, ਕਿਉਂਕਿ ਕੱਲ੍ਹ ਇਹਨਾਂ ਲਈ ਵੀ ਸ਼ੁਭ ਕਾਮਨਾਵਾਂ ਦੇ ਦਈਏ। ਕੱਲ੍ਹ ਇਹਨਾਂ ਨੂੰ ਬੱਚਿਆਂ ਨੇ ਬੁਲਾ ਲਿਆ, ਜ਼ਰੂਰੀ ਕੈਨੇਡਾ ਜਾਣਾ ਪੈ ਰਿਹਾ ਇਹਨਾਂ ਨੂੰ, ਉਹਦੇ ਨਾਲ ਸੰਬੰਧਿਤ ਪਰਿਵਾਰ ਦੀ, ਕਿਉਂਕਿ ਜਦ ਤੁਰਨਾ ਹੁੰ- ਜਾਣਾ ਹੁੰਦਾ, ਕੋਈ ਨਾ ਕੋਈ ਚੀਜ਼ ਯਾਦ ਆ ਜਾਂਦੀ। ਉਹ ਮੇਰੇ ਖਿਆਲ ਬਾਜ਼ਾਰ ਦੇ ਵਿੱਚ ਹੀ ਬਿਜ਼ੀ ਨੇ। ਉਹਨਾਂ ਦੀਆਂ ਸ਼ੁਭ ਕਾਮਨਾਵਾਂ ਪ੍ਰਵਾਨ ਕਰਨੀਆਂ। ਡਾਕਟਰ ਬਿਸ਼ਪ ਹੋਣੀ, ਉਹਨਾਂ ਨੇ WhatsApp ਦੇ ਉੱਤੇ ਤੁਹਾਨੂੰ ਸਭ ਨੂੰ ਸ਼ੁਭ ਕਾਮਨਾਵਾਂ ਭੇਜੀਆਂ ਨੇ। ਤੇ ਇਸ ਤਰ੍ਹਾਂ ਹੀ ਮਿਸਟਰ ਨੋਬਲ ਸਿੰਘ, ਉਹ ਕੋਰਟ ਦੇ ਵਿੱਚ ਡੈਡੀ ਨੂੰ ਫ੍ਰੀ ਕੀਤਾ ਹੈ, ਆਪ ਉੱਥੇ ਕੋਰਟ ਦੇ ਵਿੱਚ ਬੈਠੇ ਆ ਤੇ ਉਹਨਾਂ ਨੇ ਕਿਹਾ ਜਾਂ ਡੈਡੀ ਜਾਂ ਮੈਂ, ਡੈਡੀ ਪ੍ਰਧਾਨ ਹੈ, ਡੈਡੀ ਨੂੰ ਆਉਣਾ ਪੈਣਾ, ਮੈਂ ਕੋਰਟ ਦਾ ਕੰਮ ਆਪਣੇ ਭਰਾ ਨਾਲ ਦੇਖ ਲੈਂਦਾ। ਉਹਨਾਂ ਦੀਆਂ ਸ਼ੁਭ ਕਾਮਨਾ ਪ੍ਰਵਾਨ ਕਰਨੀਆਂ।